ਰਮਨ।
ਹਾਂਜੀ ਮੰਮੀ।
ਕੁੜੀਏ, ਉਰੇ ਆ, ਮੇਰੀ ਗੱਲ ਸੁਣ।
ਹਾਂਜੀ ਮੰਮੀ।
ਕੱਲ ਨੂੰ ਤੇ ਪੁੱਤ ਵਰਤ ਆ, ਤੇ ਤੇਰੇ ਵਰਤ ਕਿਉਂ ਨਹੀਂ ਮਾਪੇ ਲੈ ਕੇ ਆਏ?
ਮੰਮੀ ਸਾਡੇ
ਪਹਿਲਾ ਵਰਤ ਤੇ ਉਹਨਾਂ ਦਾ ਹੀ ਬਣਦਾ ਨਾ, ਮੈਂ ਸੌ ਵਾਰ ਰਖਾਉਂਗੀ ਮੁੜ ਕੇ ਭਾਵੇਂ, ਪਰ ਪਹਿਲਾ ਤੇ ਉਹਨਾਂ ਦਾ ਬਣਦਾ ਨਾ।
ਪਰ ਮੰਮੀ ਸਾਡੇ ਸਿੱਖ ਧਰਮ ਦੇ ਵਿੱਚ ਮਤਲਬ ਏਦਾਂ ਕਦੀ ਰੱਖਿਆ ਨੀ, ਨਾਲੇ ਪਿੰਡਾਂ 'ਚ ਕੋਈ ਨਹੀਂ ਰੱਖਦਾ ਹੈਗਾ ਵਰਤ।
ਸਾਡੇ ਇੱਥੇ ਸ਼ਹਿਰ ਥਾਂ ਵਾ, ਸਾਰੀਆਂ ਕੁੜੀਆਂ ਨੌਵਾਂ ਧੀਆਂ ਨੇ ਰੱਖੇ ਆ, ਆਪਣੇ ਆਦਮੀ ਸਦਕਾ ਰੱਖਦੀਆਂ ਨੇ ਵਰਤ।
ਤੇ ਜਦੋਂ ਮੰਮੀ-
ਸਾਲ ਬਾਅਦ ਤੇ ਆਉਣਾ ਵਾ, ਇਹ ਕਿਹੜਾ ਰੋਜ਼ ਆ ਵੀ ਪੁੰਨਿਆਂ ਦਾ ਵਰਤ ਆ ਵੀ ਆ ਜਾਣਾ ਫੇਰ ਪੰਦਰਾਂ ਵੀਹਾਂ ਦਿਨਾਂ ਨੂੰ।
ਲੈ ਮੰਮੀ। ਤੇ ਜਦੋਂ ਆ ਮੈਂ ਮੰਗੀ ਸੀ, ਅੰਗੇਜਮੈਂਟ ਹੋਈ, ਉਦੋਂ ਕਿਹੜਾ ਤੁਸੀਂ ਰਖਾਇਆ ਸੀਗਾ? ਫਿਰ ਉਦੋਂ ਤੋਂ ਰਖਾਉਂਦੇ ਫਿਰ ਵੀ।
ਉਦੋਂ ਝੱਟ ਰੋਟੀਆਂ ਪਟਕ ਦਾਲ, ਉਦੋਂ ਤੇ ਝੱਟ ਤੈਨੂੰ ਵਿਆਹ ਲਿਆਂਦਾ, ਇਧਰੋਂ ਰਿਸ਼ਤਾ ਕੀਤਾ, ਇਧਰੋਂ ਵਿਆਹ ਲਿਆਂਦਾ, ਉਦੋਂ ਤੇ ਕੋਈ ਗੱਲ ਕਰਨ ਦਾ ਮੌਕਾ ਹੀ ਨਾ ਮਿਲਿਆ।
ਨਹੀਂ ਪਰ ਮੰਮੀ ਹੁਣ ਸਾਡੇ ਤਾਂ ਕੋਈ ਰੱਖਦਾ ਨਹੀਂ ਆ, ਤੇ ਹੁਣ ਦੇਣ ਵੀ ਕਿੰਨੇ ਹੋਣਾ, ਕੱਲ ਤਾਂ ਵਰਤੇ ਆ।
ਕੱਲ ਵਰਤਿਆ ਕਰਨਾ ਹੋਵੇ ਤੇ ਸਭ ਕੁਝ ਹੋ ਜਾਂਦਾ ਵਾ। ਕੀ ਸਾਰੋਂ ਸਾਰਾ ਕੁਝ ਬਾਜ਼ਾਰੋਂ ਹੀ ਲਿਆਉਣਾ ਵਾ? ਘਰ ਕਿਹੜਾ ਇੱਥੇ ਤਾਣੀਆਂ ਤਾਣੀਆਂ ਵਾ, ਉਣਨੀਆਂ ਵਾ ਵੀ ਉਣ ਕੇ ਫੇਰ ਲੈ ਕੇ ਆਉਣੀਆਂ। ਅੱਜ ਕੱਲ ਬਾਜ਼ਾਰੋਂ ਮਿੰਟੋ ਮਿੰਟੀ ਪੈਸਾ ਹੋਣਾ ਚਾਹੀਦਾ, ਕਿਹੜੀ ਚੀਜ਼ ਨਹੀਂ ਮਿਲ ਜਾਂਦੀ।
ਹੁਣ ਪਤਾ ਨੀ ਨਾ ਮੰਮੀ, ਹੁਣ ਜੇ ਮੈਂ ਮੰਮੀ ਉਹਨਾਂ ਨੂੰ ਕਵਾਂ ਤੇ ਉਹ ਮੰਨਣ ਜਾਂ ਨਾ ਮੰਨਣ, ਕਿਉਂਕਿ ਸਾਡੇ ਤੇ ਕੋਈ ਪਿੰਡ ਦੇ ਵਿੱਚ ਰੱਖਦਾ ਹੀ ਨਹੀਂ ਹੁੰਦਾ।
ਤੇ ਆ ਮ- ਵੇਖਣਾ ਪੈਂਦਾ ਨਾ ਅਗਲਿਆਂ ਨਾਲ ਵੀ, ਤੇ ਵੀ ਅਗਲੇ ਜਦੋਂ ਰਖਾਉਂਦੇ ਆ ਤੇ ਫਿਰ ਰੱਖਣਾ ਤੇ ਪੈਣਾ ਹੀ ਆ, ਤੇ ਉਹਨਾਂ ਨੂੰ ਵੀ ਲਿਆਉਣਾ ਹੀ ਪੈਣਾ ਵਾ।
ਕੋਈ ਨਹੀਂ, ਫਿਰ ਮੈਂ ਮੰਮੀ ਨਾਲ ਗੱਲ ਕਰਦੀ ਆ ਕੀ ਕਹਿੰਦੇ ਆ, ਜੇ ਕਹਿੰਦੇ ਆ ਤੇ ਫਿਰ ਮੈਂ ਤੁਹਾਨੂੰ ਦੱਸ ਦਿੰਨੀ ਆ ਜੇ ਲੈ ਆਉਣਗੇ ਵਰਤ ਤਾਂ।
ਲਿਆਉਣਾ ਹੀ ਪੈਣਾ ਕੁੜੀਏ, ਪਹਿਲਾ ਵਰਤ ਉਹਨਾਂ ਦਾ ਹੀ ਹੁੰਦਾ ਵਾ, ਮੁੜ ਕੇ ਅਸੀਂ ਰਖਾਉਣਾ ਵਾ।
ਕੋਈ ਨਹੀਂ, ਕਰ ਦਿੰਨੀ ਗੱਲ ਇੱਕ ਵਾਰ ਮੰਮੀ ਨਾਲ ਕਰਦੀ ਆ, ਫਿਰ ਮੈਂ ਤੁਹਾਨੂੰ ਦੱਸ ਦਿੰਨੀ ਆ ਜੇ।
ਦੱਸ ਦੇ ਚੰਗੀ ਤਰ੍ਹਾਂ ਉਹਨਾਂ ਨੂੰ ਜੋ ਚਾਹੀਦਾ ਵਾ।
ਠੀਕ ਜੀ।
ਆਹੋ।
ਕੀ ਕਰਾਂ, ਸਮਝ ਨਹੀਂ ਆਉਂਦੀ। ਸਾਡੇ ਤਾਂ ਕੋਈ ਵਰਤ ਰੱਖਦਾ ਨਹੀਂ ਆ, ਤੇ ਨਾ ਹੀ ਪਿੰਡ ਦੇ ਵਿੱਚ ਏਦਾਂ ਮਤਲਬ ਕੋਈ ਵਰਤ ਰੱਖਣ ਡਿਆ ਵਾ। ਫਿਰ ਮੈਂ ਮੰਮੀ ਨਾਲ ਗੱਲ ਕਰੂੰਗੀ ਤੇ ਮੰਮੀ ਨੇ ਅੱਗੋਂ ਕੀਤਾ ਮੰਨਣਾ ਕਿ ਨਹੀਂ ਮੰਨਣਾ, ਉਹਨਾਂ ਨੇ ਪਹਿਲੀ ਵਾਰ ਹੀ ਸੁਣਨਾ ਕਿ ਹਾਂ ਬਈ ਵਰਤ ਰੱਖਣਾ ਵਾ। ਇਹਨਾਂ ਨੂੰ ਚਾਅ ਆ ਤੇ ਇਹ ਰਖਾ ਲੈਣਾ, ਹੁਣ ਉਹਨਾਂ ਉਹਨਾਂ ਕਿੱਥੋਂ ਇੱਕ ਦਿਨ ਚ ਦੇਣ ਆ ਜਾਣਗੇ? ਮੰਮੀ ਦਾ ਵੀ ਕੋਈ ਹਾਲ ਨਹੀਂ ਹੈਗਾ। ਕਰਦੀ ਆ ਕੋਹ ਨਾ ਕੋਹ ਹੁਣ ਜ਼ਿਆਦਾ ਮੈਨੂੰ ਲੱਗਦਾ ਮੰਮੀ ਨਾਲ ਗੱਲ ਕਰਦੀ ਆ, ਜੇ ਉਹ ਭਾਬੀ ਨੂੰ ਭੇਜ ਦੇਣਗੇ, ਦੇ ਕੇ ਤੇ ਉਹਨਾਂ ਨੂੰ ਜਾਣਾ ਹੀ ਪੈਣਾ, ਮੰਨਣ ਜਾਂ ਨਾ ਮੰਨਣ, ਕਿਉਂਕਿ ਮੰਮੀ ਨੇ ਨਹੀਂ ਹੁਣ ਮੰਨਣਾ ਹੈਗਾ। ਜੇ ਉਹ ਨਾ ਦੇ ਕੇ ਗਏ ਤੇ ਮੈਨੂੰ ਹੋਰ ਗੱਲਾਂ ਸੁਣਾਉਣੀਆਂ, ਤਾਨੇ ਮੈਨੇ ਸੁਣਾਉਂਦੀ ਰਹਿਣਾ ਵਾ। ਕਰਦੀ ਆ ਮੰਮੀ ਨੂੰ ਫੋਨ। ਮੇਰੀ ਭਾਬੀ ਨੇ ਤੇ ਕਦੀ ਵਰਤ ਰੱਖਿਆ ਨਹੀਂ, ਨਾਲੇ ਸਾਡੇ ਉੱਥੇ ਕੋਈ ਨਹੀਂ ਰੱਖਦਾ ਹੈਗਾ, ਸਿੱਖ ਧਰਮ ਦੇ ਵਿੱਚ ਕੋਈ ਵਰਤ ਰੱਖਦਾ ਹੀ ਨਹੀਂ ਹੈਗਾ। ਚੱਲ ਇਹਨਾਂ ਨੂੰ ਚਾਅ ਆ ਤੇ ਇਹ ਰਖਾ ਲੈਣ। ਹਾਂ, ਉਹ ਗੱਲ ਇਹਨਾਂ ਨੇ ਰਖਾਉਣਾ ਹੀ ਰਖਾਉਣਾ ਵਾ। ਨਾ ਤੇ ਅਸੀਂ ਕਦੀ ਦੀਦੀ ਦਾ ਵਰਤ ਦਿੱਤਾ ਵਾ ਤੇ ਨਾ ਉਹਨੂੰ ਅਸੀਂ ਭੇਜਿਆ ਕੋਈ ਵਰਤ, ਜਾਂ ਤੇ ਹੋਵੇ ਅਸੀਂ ਉਹਨੂੰ ਭੇਜਦੇ ਹੋਈਏ ਤੇ ਤਾਂ ਵੀ। ਹੁਣ ਮੰਮੀ ਦਾ ਨੀ ਨਾ ਪਤਾ ਹੈਗਾ ਕਿ ਉਹ ਇਹ ਇਹਨਾਂ ਵਿਚਾਰਿਆਂ ਨੂੰ ਮੰਨਣ ਜਾਂ ਨਾ ਮੰਨਣ, ਇਹਨਾਂ ਦਾ ਮਨ ਕਰਦਾ ਤੇ ਇਹ ਰਖਾ ਲੈਂਦੇ। ਇਹ ਵੀ ਪੈਸੇ ਲਾਉਣ ਤੋਂ ਡਰਦੇ ਹਾਂ ਵੀ ਉਹ ਦੇ ਕੇ ਜਾਣਗੇ ਤੇ ਠੀਕ ਹੈ। ਲਾਲਚ ਨਹੀਂ ਇਹਨਾਂ ਦੇ ਹੱਥੋਂ ਜਾ ਕਿਤੇ ਜਾਂਦਾ ਹੈਗਾ। ਇਹਨਾਂ ਨੂੰ ਮੈਂ ਵੇਂਦੀ ਨਹੀਂ ਆ ਕੀ ਕੋ ਕਰਦੇ ਰਹਿੰਦੇ ਇਹ ਵੀ। ਇਹਨਾਂ ਨੂੰ ਇਹ ਕਿ ਚਾਰ ਸੂਟ ਮੇਰੇ ਵੀ ਆਉਣਗੇ, ਮੈਂ ਵੀ ਨਹੀਂ ਮੰਗਵਾਉਣੀ ਹੈਗੀ।
ਕਿੱਦਾਂ ਦੇ ਇਨਸਾਨ ਆ ਇਹ, ਇਹਨਾਂ ਨੂੰ ਤੇ ਆਖਿਆ ਵੀ ਨਹੀਂ ਲੱਗਦੀ।
ਆ, ਨਹੀਂ ਤੇ ਦੇਣਾ ਤੇ ਆਪਣੀ ਧੀ ਨੂੰ ਦੇਣਾ, ਕਿਸੇ ਨੂੰ ਦੇਣਾ ਜੇ। ਜੇ ਨੱਕ ਨਮੂਜ ਲਾਓਗੇ, ਸੱਸ ਦਾ ਲਾ ਦੋਗੇ ਜਾਂ ਹੋਰ ਕਿਸੇ ਦਾ ਲਾ ਦੋਗੇ ਤੇ ਤੁਹਾਡੀ ਵਡਿਆਈ ਹੋਣੀ ਹੈ ਇਹਦੇ ਵਿੱਚ। ਹੱਦ ਹੋ ਗਈ ਇਹਨਾਂ ਵਾਲੀ।
ਕੀ ਕਰਾਂ, ਫੋਨ ਲਾਵਾਂ ਕਿ ਨਾ ਲਾਵਾਂ ਜਾਂ ਇਹਨਾਂ ਨੂੰ ਬਹਾਨਾ ਲਾ ਦਾਂ? ਇੱਕ ਵਾਰ ਲਾ ਕੇ ਵੇਖਨੀ ਆ, ਮੰਮੀ ਨਾਲ ਗੱਲ ਕਰਦੀ ਆ। ਭਾਬੀ ਦੇ ਫੋਨ ਤੇ ਫੋਨ ਲਾਉਂਦੀ ਆ। ਹੈਲੋ, ਸਤਿ ਸ਼੍ਰੀ ਅਕਾਲ ਭਾਬੀ ਜੀ।
ਹਾਂ, ਸਤਿ ਸ਼੍ਰੀ ਅਕਾਲ ਰਮਨ, ਕੀ ਹਾਲ ਈ ਓ? ਠੀਕ ਠਾਕ ਹੈ, ਤੂੰ ਸੁਣਾ ਆਪਣੀ। ਅੱਛਾ, ਵਰਤ ਲਈ? ਕੀ ਕਹਿੰਦੇ, ਵਰਤ ਰਖਾਉਣਾ? ਪਰ ਰਮਨ, ਤੈਨੂੰ ਤਾਂ ਪਤਾ ਹੀ ਹੈ ਵੀ ਆਪਣੇ ਸਿੱਖ ਧਰਮ ਵਿੱਚ ਪੁੱਤ ਅਸੀਂ ਤਾਂ ਕਦੀ ਰੱਖਿਆ ਹੀ ਨਹੀਂ ਵਰਤ। ਨਾਲ ਤੈਨੂੰ ਪਤਾ ਸਾਨੂੰ ਤਾਂ ਪਤਾ ਵੀ ਨਹੀਂ ਵਰਤ ਵਿੱਚ ਕੀ ਕੀ ਹੁੰਦਾ ਵਾ, ਕਿੱਦਾਂ ਹਨਾ, ਅਸੀਂ ਤਾਂ ਕਦੀ ਰੱਖਿਆ ਹੀ ਨਹੀਂ ਆ। ਅੱਛਾ, ਫਿਰ ਮੈਂ ਕਰਦੀ ਆ ਮੰਮੀ ਨਾਲ ਗੱਲ ਫਿਰ ਹਨਾ। ਇਹ ਵੀ ਪੁੱਠੇ ਜਿਹੇ ਕੰਮ ਹੀ ਕਰਦੇ ਆ, ਤੈਨੂੰ ਪਤਾ ਆਪਣੇ ਤੇ ਸਿੱਖ ਧਰਮ ਵਿੱਚ ਵਰਤ ਰੱਖਦੇ ਹੀ ਨਹੀਂ ਆਪਾਂ। ਅੱਛਾ, ਕੀ ਕਹਿੰਦੀ, ਰਖਾਉਣਾ ਹੀ ਰਖਾਉਣਾ ਵਾ? ਚੱਲ ਫਿਰ ਮੈਂ ਪੁੱਛਦੀ ਆ ਮੰਮੀ ਨੂੰ, ਮੰਮੀ ਨਾਲ ਗੱਲ ਕਰਦੀ ਆ, ਮੰਮੀ ਕੀ ਕਹਿੰਦੇ ਆ। ਠੀਕ ਆ, ਚੱਲ ਕੋਈ ਨਹੀਂ ਫਿਰ ਜੇ ਕਹਿੰਦੇ ਆ ਹੁਣ ਲਿਆਉਣਾ ਪੈਣਾ, ਫਿਰ ਲਿਆਉਣਾ ਹੀ ਪੈਣਾ ਵਾ। ਫਿਰ ਹਮ, ਕਰਦੀ ਆ ਮੰਮੀ ਨਾਲ ਗੱਲ, ਕੀ ਕੀ ਹੁੰਦਾ ਵਾ, ਮੈਨੂੰ ਤਾਂ ਪਤਾ ਵੀ ਨਹੀਂ ਕੀ ਕੀ ਹੁੰਦਾ ਵਾ। ਚੱਲ ਠੀਕ ਹੈ, ਕੋਈ ਨਹੀਂ, ਗੱਲ ਕਰਕੇ ਫਿਰ ਮੈਂ ਤੁਹਾਨੂੰ ਦੱਸਦੀ ਆ। ਹੈਂ, ਚੱਲ ਚੰਗਾ, ਬਾਏ, ਫਿਰ ਮੈਂ ਕਰਾਂ ਮੰਮੀ ਨਾਲ ਗੱਲ, ਠੀਕ ਹੈ? ਓਕੇ, ਸਤਿ ਸ਼੍ਰੀ ਅਕਾਲ। ਮੰਮੀ।
ਹਾਂਜੀ।
ਮੇਰੀ ਗੱਲ ਸੁਣੋ।
ਹੂੰ।
ਫੋਨ ਆਇਆ ਵਾ ਰਮਨ ਦੇ ਸਹੁਰਿਆਂ ਤੋਂ।
ਹੂੰ।
ਤੇ ਉਹ ਕਹਿੰਦੀ ਆ ਵੀ ਵਰਤ ਲੈ ਕੇ ਆਓ।
ਵਰਤ ਲੈ ਕੇ ਆਓ?
ਆਹੋ, ਕਹਿੰਦੀ ਉਹਦੀ ਕਹਿੰਦੀ ਮੇਰੀ ਸੱਸ ਕਹਿੰਦੀ ਆ ਕਿ ਵਰਤ ਰਖਾਉਣਾ ਵਾ ਤੇ ਵਰਤ ਲੈ ਕੇ ਆਓ।
ਹੂੰ।
ਤੇ ਕੀ ਕਰਨਾ ਵਾ ਹੁਣ?
ਪਤਾ ਨਹੀਂ, ਅਸੀਂ ਤਾਂ ਸਾਰੀ ਉਮਰ ਵਰਤਾਂ ਵਰਤਾਂ ਦਾ ਸਾਨੂੰ ਤਾਂ ਪਤਾ ਨਹੀਂ, ਨਾ ਸਾਡੀ ਸੱਸ ਨੇ ਸਾਨੂੰ ਰਖਾਇਆ, ਨਾ ਸਾਨੂੰ ਗਾਂਹ ਪਤਾ ਵੀ ਵਰਤ ਰਖਾਉਣਾ।
ਆਹੋ, ਤੁਹਾਨੂੰ ਮੈਂ ਤਾਂ ਅੱਗੇ ਰਮਨ ਨੂੰ ਕਿਹਾ, ਮੈਂ ਕਿਹਾ ਰਮਨ ਮੈਂ ਤੇ ਕਿੰਨੇ ਸਾਲ ਹੋ ਗਏ, ਮੈਂ ਤੇ ਆਪ ਨੀ ਕਦੀ ਵਰਤ ਰੱਖਿਆ, ਤੇਰੇ ਸਾਹਮਣੇ ਹੀ ਆ, ਨਾ ਹੀ ਕਦੀ ਆਪਾਂ ਹਰਵਿੰਦਰ ਨੂੰ ਦਿੱਤਾ ਵਰਤ।
ਹੂੰ।
ਮੈਂ ਕਦੇ ਦਿੱਤਾ ਹੀ ਕਦੀ ਵਰਤ, ਸਾਨੂੰ ਤਾਂ ਪਤਾ ਹੀ ਨਹੀਂ ਵਰਤਾਂ ਵਰਤਾਂ ਦਾ ਕੀ ਹੁੰਦੇ ਆ।
ਹੂੰ।
ਮੰਮੀ, ਮੇਰੀ ਗੱਲ ਸੁਣੋ। ਫਿਰ ਹੁਣ ਏਦਾਂ ਕਰੋ ਵੀ ਜੇ ਜੇ ਕਰਨਾ ਹੀ ਪੈਣਾ ਵਾ, ਦੇਣਾ ਹੀ ਪੈਣਾ ਵਾ, ਤੇ ਫਿਰ ਤੁਸੀਂ ਜਾਓ ਤੇ ਲੈ ਆ ਜਾਓ।
ਹੂੰ। ਰਾਜ, ਮੈਂ ਇਸ ਉਮਰ ਚ ਵਰਤ ਚੁੱਕੀ ਜਾਵਾਂ? ਨਾ ਮੈਂ ਕਿਤੇ ਅੱਗੇ ਰੱਖਿਆ ਨਾ ਰਖਾਇਆ ਕਿਸੇ ਨੂੰ, ਮੈਨੂੰ ਨਹੀਂ ਪਤਾ ਵਰਤ ਦਾ, ਤੁਸੀਂ ਜਾਓ ਦੋਵੇਂ ਜੀ।
ਤੇ ਮੰਮੀ, ਸਾਨੂੰ ਤਾਂ ਪਤਾ ਹੀ ਨਹੀਂ ਕੀ ਕੀ ਖੜਦੇ ਵਰਤ ਵਿੱਚ, ਸਾਨੂੰ ਕੀ ਪਤਾ ਕੀ ਕਰੀਦਾ ਵਾ।
ਦੁਕਾਨ ਵਾਲੇ ਨੂੰ ਪੁੱਛ ਲਿਓ, ਉਹਨਾਂ ਨੂੰ ਸਾਰਾ ਪਤਾ ਹੀ ਹੁੰਦਾ। ਉਹਨਾਂ ਨੂੰ ਕਿਹਾ ਵੀ ਅਸੀਂ ਆਪਣੀ ਕੁੜੀ ਵਰਤ ਰਖਾਉਣਾ।
ਮੈਨੂੰ ਤੇ ਇੰਨਾ ਕੀ ਪਤਾ ਹੀ ਵੀ ਆਹ ਫਰੂਟ ਫਰਾਟ ਜਿਹਾ ਖਾ ਵੇਖਦੀ ਮੈਂ ਆ ਵੀਡੀਓ ਵਾਡੀਓ ਵਿੱਚ ਕੀ ਲੋਕਾਂ ਨੇ ਥਾਲੀ ਵਿੱਚ ਫਰੂਟ ਫਰਾਟ ਪਾਏ ਹੁੰਦੇ, ਫੈਣੀਆਂ ਪਾਉਂਦੇ ਹੀ ਉਹ। ਤੇ ਉਹ ਅੱਗੇ ਅੱਗੇ ਕਹਿਣੀ ਵੀ ਸਵੇਰੇ ਸਵੇਰੇ ਤੇ ਇੰਨਾ ਖਾ ਲੈਣਾ ਹੁੰਦਾ ਤੇ ਮੁੜ ਕੇ ਸਾਡੇ ਤੇ ਭੁੱਖ ਨਹੀਂ ਲੱਗਦੀ ਇੰਨਾ ਫਰੂਟ ਫਰਾਟ ਖਾ ਲੈਣਾ।
ਚੱਲ ਅੱਛਾ, ਉਹਨਾਂ ਰਖਾਉਣਾ ਆ ਤੇ ਤੁਸੀਂ ਦੇ ਆਓ, ਕੋਈ ਗੱਲ ਨੀ ਗੀ। ਤੇ ਬਾਕੀ ਕੱਪੜੇ ਕੁਪੜੇ ਵੀ ਹੋਣੇ ਆ।
ਆਹੋ, ਪੁੱਛਣਾ ਪੈਣਾ ਕਿਸੇ ਨੂੰ ਹੁਣ ਲੱਗੇ।
ਸੱਸ ਦਾ ਸੂਟ, ਦਾਦੀ ਸੱਸ ਦਾ।
ਸਾਰੇ ਟੱਬਰ ਦੇ ਕੱਪੜੇ ਦੇਣੇ ਆ?
ਤੇ ਸਾਰਿਆਂ ਦੇ ਹੀ ਖੜੋਗੇ ਔਰ ਕੱਲੀ ਕੁੜੀ ਦਾ ਖੜੋਗੇ?
ਮੰਮੀ ਮੇਰੀ ਗੱਲ ਸੁਣ, ਮੈਨੂੰ ਤੇ ਉਹਦੀ ਸੱਸ ਲਾਲਚੀ ਜਿਹੀ ਲੱਗਦੀ, ਜਾਣ ਬੁੱਝ ਕੇ ਡਈ ਹੋਣੀ, ਨਹੀਂ ਤੇ ਇਹ ਵੀ ਤੇ ਸਿੱਖ ਹੀ ਨੇ, ਇਹ- ਇਹਨਾਂ ਕੀ ਕਰਨ ਨੂੰ ਵਰਤ ਰਖਾਉਣਾ ਸੀਗਾ।
ਚੱਲ ਅੱਛਾ, ਸ਼ੌਂਕ ਆ ਉਹਨਾਂ ਦਾ, ਕੋਈ ਗੱਲ ਨਹੀਂ, ਦੇ ਆਓ ਤੁਸੀਂ, ਦੇ ਆਓ ਕੱਪੜੇ, ਲੈ ਆਓ ਬਾਜ਼ਾਰੋਂ।
ਹੁਣ ਮੈਂ ਗੋਡੇ ਗੋਡੇ ਖਲਾਰਾ ਪਾਇਆ, ਤੁਹਾਨੂੰ ਪਤਾ ਸਾਰੇ ਕੱਪੜੇ ਬਾਹਰ ਸੁੱਕਣੇ ਪਾਏ ਆ ਕੱਢ ਕੱਢ ਕੇ, ਬੈੱਡਾਂ ਦੇ ਸਾਰੇ ਖਲਾਰੇ ਪਏ, ਤੇ ਮੈਂ ਕਿੱਥੇ ਜਾਵਾਂ ਹੁਣ?
ਚੱਲ ਸੂਟਾਂ ਦੇ ਪੈਸੇ ਦੇ ਦਿਓ ਤੁਸੀਂ ਉਹਨਾਂ ਨੂੰ, ਕਹੋ ਆਪਣੀ ਪਸੰਦ ਦੇ ਲੈ ਆਓ, ਤੇ ਜੋ ਕੁੜੀ ਦਾ ਜਿਹੜਾ ਬਣਦਾ ਆ ਵਰਤ, ਫੈਣੀਆਂ ਫੂਣੀਆਂ, ਕੁੜੀ ਨੂੰ ਵੀ ਸੂਟਾਂ ਦੇ ਪੈਸੇ ਦੇ ਦਿਓ।
ਪੈਸੇ ਮ- ਮੰਮੀ ਪੈਸੇ ਮਹਿੰਗੇ ਪੈ ਜਾਣੇ ਆ, ਸੂਟ ਆਪਣੀ ਮਰਜ਼ੀ ਤੇ ਲੈ ਲੈਨੇ ਆ, ਤੇ ਪੈਸੇ ਤੁਹਾਨੂੰ ਪਤਾ ਹੁਣ ਕਿੰਨੇ ਕਿੰਨੇ ਪੈਸੇ ਦੇਵਾਂਗੇ, ਬਹੁਤਾ ਵੀ ਨਹੀਂ ਤੇ ਕੋਈ ਇਕੱਤੀ ਇਕੱਤੀ ਸੌ ਰੁਪਇਆ ਤੇ ਇੱਕ ਥਾਂ ਪਾਵਾਂਗੇ, ਤੇ ਕੀ ਪਤਾ ਸੂਟ ਇਹ ਤੋਂ ਘੱਟ ਹੀ ਆ ਜਾਣਾ।
ਆਹੋ, ਉਹ ਤੇ ਗੱਲ ਬਣਨੀ ਆ। ਮੈਂ ਇੱਕੀ ਇੱਕੀ ਸੌ ਸੋਚਿਆ ਸੀ ਵੀ ਇੱਕੀ ਇੱਕੀ ਸੌ ਸੂਟਾਂ ਦਾ ਦੇ ਆ, ਤੇ ਬਾਕੀ ਜੋ ਵਰਤ ਹੁੰਦਾ ਫੈਣੀਆਂ ਮੱਠੀਆਂ ਮੱਠੀਆਂ ਉਹ ਲੈ ਜਾਓ ਸਮਾਨ।
ਚੱਲ ਵੇਖਦੀ ਮੈਂ ਕਵਲ ਨਾਲ ਗੱਲ ਕਰਕੇ ਵੇਖਦੀ ਕੀ ਕਹਿੰਦੇ ਆ।
ਆਹੋ, ਤੇ ਇੱਕੀ ਸੌ ਚਲੋ ਇੰਨੇ ਕੁ ਦਾ ਆ ਜਾਂਦਾ, ਦਰਮਿਆਨਾ ਸੂਟ ਹੈ ਨਾ।
ਉਹ ਮੰਮੀ ਤੁਹਾਨੂੰ ਪਤਾ ਹੀ ਆ, ਮੈਨੂੰ ਤੇ ਸੱਚ ਪੁੱਛੋ ਉਹਦੀ ਸੱਸ ਹੀ ਨਹੀਂ ਚੰਗੀ ਲੱਗਦੀ ਹੈਗੀ, ਉਹ ਤੇ ਮੈਨੂੰ ਏਦਾਂ ਲੱਗਦੀ ਆ ਕਿ ਐ ਪੂਰੀ ਲਾਲਚੀ ਇੱਕ ਨੰਬਰ ਦੀ।
ਵਧੀਆ ਆ ਜਾਂਦਾ। ਨਹੀਂ ਚੱਲ ਜਦੋਂ ਦੇਣਾ ਹੀ ਆ, ਜੇ ਉਹਨਾਂ ਮੰਗਿਆ ਆ ਵਰਤ ਦੇਣਾ ਹੈ ਤੇ ਦੇ ਆਓ, ਕੋਈ ਗੱਲ ਨਹੀਂ, ਸ਼ਗਨਾਂ ਨਾਲ ਦੇ ਕੇ ਆਓ, ਕਾਹਦੇ ਲਈ ਗੱਲਾਂ ਕਰਨੀਆਂ, ਦੋ ਦੇ ਆਓ ਕੁੜੀ ਨੂੰ।
ਪਰ ਜਿਹੜਾ ਕੰਮ ਕਦੀ ਕੀਤੇ ਨਾ ਹੋਣ, ਉਹ ਕੰਮਾਂ ਵੱਲ ਪਤਾ ਹੁੰਦਾ ਬੰਦੇ ਨੂੰ।
ਉਹ ਤਾਂ ਮੈਂ ਪਹਿਲੋਂ ਕਹਿਤਾ ਵੀ ਨਾ ਮੇਰੀ ਸੱਸ ਨੇ ਮੈਨੂੰ ਰਖਾਇਆ, ਨਾ ਮੈਂ ਆਪਣੀ ਨੂੰਹ ਨੂੰ ਰਖਾਇਆ, ਨਾ ਮੈਨੂੰ ਪਤਾ ਵੀ ਵਰਤ ਚ ਕੀ ਖੜੀਦਾ ਤੇ ਕੀ ਨਹੀਂ ਖੜੀਦਾ।
ਆਹੋ ਤੇ ਉਹ ਤੇ ਕਹਿਣ ਡਈ ਆ, ਤੇ ਹੁਣ ਨਵੇਂ ਇਹਨਾਂ ਦੇ ਕੰਮ ਹੀ ਉਹ ਵਰਤ ਰਖਾਓ।
ਹਾਂ।
ਕੋਈ ਨਾ ਕੋਈ ਨਾ, ਮੈਂ ਕਹਿੰਦੀ ਵੀ ਕੋਈ ਧੀਆ ਵਿਆਹ ਲਓ ਸਹੀ, ਨਵਾਂ ਹੀ ਕੋਈ ਨਾ ਕੋਈ ਕੰਮ ਪੁੱਠਾ ਪਾ ਦਿੰਦੀ ਆ, ਆਹ ਰੱਖ ਲਓ ਤੇ ਉਹ ਰੱਖ ਲਓ।
ਆਹ ਤੇ ਹੋਰ ਚਾਰ ਪੰਜ ਹੁਣ ਚਾਰ ਪੰਜ ਸੂਟ ਬਣਾਉਣੇ ਪੈਣੇ ਆ ਹੋਰ ਨਿੱਕੜ ਸੁੱਕੜ ਕਿੰਨਾ ਸਮਾਨ ਆ।
ਤੁਹਾਨੂੰ ਪਤਾ ਹਰਵਿੰਦਰ ਵੀ ਕਿੰਨੇ ਚਿਰ ਦੀ ਵਿਆਹੀ ਹੈ, ਕਦੀ ਉਹਨਾਂ ਤੇ ਨਹੀਂ ਕਿਹਾ ਸਾਨੂੰ ਵਰਤ ਦੇ ਜੋ, ਇਹ ਨਵੇਂ ਹੀ ਕੰਮ ਵਰਤ ਦੇ ਜੋ।
ਹਾਂ। ਨਹੀਂ, ਹਰਵਿੰਦਰ ਨੇ ਵਿਚਾਰੀ ਨੇ ਕਦੀ ਵਰਤ ਨਹੀਂ ਮੰਗਿਆ ਤੇ ਕਦੀ ਉਹਨੂੰ ਨਾ ਕਦੀ ਸੂਟ ਵੀ ਨਹੀਂ ਦੇ ਕੇ ਆਏ ਵਰਤ ਤੇ।
ਉਹ ਨਹੀਂ ਚਲੋ ਸੁੱਖ ਨਾਲ ਦਿਨ ਦਿਹਾੜਾ ਪਾਉਂਦੀ ਆ, ਆਪਾਂ ਦਈਦਾ ਹੀ ਆ ਆਪਣੀ ਮਰਜ਼ੀ ਨਾਲ ਉਹਨੂੰ।
ਹੈਂ ਹਾਂ, ਆਪਣੀ ਮਰਜ਼ੀ ਨਾਲ ਜਦੋਂ ਦੇਣਾ ਦਿਨ ਦਿਹਾੜ ਤੇ ਦੇ ਦੇਈਦਾ।
ਚੱਲ ਵੇਖਦੀ ਮੈਂ ਕਵਲ ਨਾਲ ਗੱਲ ਕਰਕੇ ਕੀ ਕਹਿੰਦੇ ਆ।
ਇਹ ਤੇ ਫਿਰ ਫਾਹ ਲਾਉਂਦੇ ਆ ਨਾ ਲੋਕ ਵੀ ਜਾਓ ਹੀ ਆਓ ਹੀ।
ਹਾਂ ਸਹੀ ਗੱਲ ਆ, ਪੁੱਠੇ ਕੰਮ ਲੋਕਾਂ ਦੇ।
ਬਹੁਤ ਵਧੀਆ ਭਰਾ, ਤੂੰ ਸੁਣਾ? ਬਹੁਤ ਵਧੀਆ। ਝੋਨਾ ਅਜੇ ਲੈਂਦਾ ਟਾਈਮ?
ਆਹੋ, ਅਗਲੇ ਹਫ਼ਤੇ ਵਧਾਵਾਂਗੇ ਡੇਟ ਦਾ।
ਹੂੰ।
ਕਵਲ, ਹਾਂ ਸੰਦੀਪ ਕੀ ਹਾਲ ਈ, ਠੀਕ ਆ?
ਆਹ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਈ?
ਵਧੀਆ ਤੁਸੀਂ?
ਤੁਸੀਂ ਦੱਸਿਆ ਹੀ ਨਹੀਂ, ਚਾਹ ਚੂਹ ਨੀ ਪੀਣੀ, ਆਵਾਜ਼ ਨੀ ਦਿੱਤੀ ਕਿਸੇ ਨੇ।
ਨਹੀਂ ਆ, ਗੱਲਾਂ ਮਾਰਨੇ ਆ।
ਅੱਛਾ ਮੇਰੀ ਗੱਲ ਸੁਣੋ, ਉਹ ਨਾ ਅਮ, ਰਮਨ ਦੇ ਸਹੁਰਿਆਂ ਦਾ ਫੋਨ ਆਇਆ ਆ।
ਆਹ, ਹੂੰ।
ਉਹ ਰਮਨ ਰਮਨ ਦਾ ਫੋਨ ਆਇਆ ਤੇ ਉਹ ਕਹਿੰਦੀ ਆ ਵੀ ਮੇਰੇ ਸਹੁਰੇ ਕਹਿੰਦੇ ਆ ਵੀ ਵਰਤ ਰਖਾਉਣਾ ਵਾ ਤੇ ਵਰਤ ਦੇ ਕੇ ਜਾਓ, ਤੇ ਫਿਰ ਮੰਮੀ ਕਹਿਣ ਡੇ ਆ ਵੀ ਤੁਸੀਂ
ਹੂੰ। ਮੈਂ ਤੇ ਜਾਣਾ ਆ ਡਿਊਟੀ ਤੇ, ਤੇ ਲੈ ਆਓ ਤੁਸੀਂ ਆਪੇ।
ਮੰਮੀ ਕਹਿਣ ਡੇ ਵੀ ਤੁਸੀਂ ਦੋਵੇਂ ਜੀ ਦੇ ਆਓ ਜਾ ਕੇ, ਫਿਰ ਜਾਈਏ ਆਪਾਂ।
ਉਹ ਨਹੀਂ, ਮੈਂ ਜਾਣਾ ਆ ਡਿਊਟੀ।
ਤੇ ਫਿਰ ਮੈਨੂੰ ਜਾਂਦੇ ਆ ਤੁਸੀਂ ਸ਼ਹਿਰ ਤਾਰ ਦਿਓ ਤੇ ਜਾਂ ਫਿਰ ਜਾਂ ਮੈਨੂੰ ਸਮਾਨ ਲਿਆ ਦਿਓ।
ਸਮਾਨ ਆਪੇ ਲੈ ਆਇਆ ਹਾਂ ਤੇ ਮੈਂ ਕਿੱਥੋਂ ਸਮਾਨ ਲੈਣ ਜਾਊਂਗਾ?
ਉਹ ਕਹਿੰਦੇ ਫਰੂਟ ਫਰਾਟ ਜਿਹਾ ਖੜਦੇ ਆ ਕਿੰਨਾ ਉਹ ਮੈਂ ਤੁਹਾਨੂੰ ਪਤਾ ਮੈਨੂੰ ਫਿਰ ਰਾਹ 'ਚ ਕਿਹੜਾ ਅੱਡਾ ਪੈਣਾ ਵਾ, ਫਿਰ ਤੁਸੀਂ ਮੈਨੂੰ ਲਿਆ ਦਿਓ।
ਤੇ ਮੈਂ ਕਿਹੜਾ ਅੱਗੇ ਕਦੀ ਵ- ਵ- ਆਪਣਾ ਵਰਤ ਦਾ ਸਮਾਨ ਲੈਣ ਗਿਆ?
ਤੁਹਾਨੂੰ ਮੈਂ ਦੱਸ ਦਿੰਨੀ ਆ, ਫਰੂਟ ਹੀ ਲਿਆਉਣਾ ਵਾ, ਬਾਕੀ ਸਾਰੇ ਤਾਂ ਸੂਟ ਸਾਟ ਤੇ ਹੈਗੇ ਆ, ਘ- ਕੁਛ ਘਰ ਵਧੀਆ ਹੈਗੇ ਉੱਥੋਂ ਲਾ ਲਾਂਗੇ।
ਆਹੋ, ਪਰ ਤੁਹਾਨੂੰ ਪਤਾ ਹੈ ਕਿ ਮੈਂ ਕਿਹੜਾ।
ਤੇ ਤੁਸੀਂ ਜਾਂਦੇ ਜਾਂਦੇ ਬਾਜ਼ਾਰੋਂ ਲੈ ਲਿਓ।
ਸੰਦੀਪ, ਮੈਨੂੰ ਰਾਹ 'ਚ ਉਤਰਨਾ ਪਊਗਾ, ਫੇਰ ਮੈਂ ਕਿੱਧਰ ਨੂੰ ਤੁਰੀ ਫਿਰੂੰਗੀ।
ਐਕਟਿਵਾ ਤੇ ਚੱਲ ਜਾਓ।
ਆਹੋ, ਏਦਾਂ ਕਰ ਲੈਨੀ ਆ, ਫਿਰ ਵੇਖ ਲੈਨੀ ਆ। ਚਲੋ ਠੀਕ ਹੈ, ਫਿਰ ਮੈਂ ਜਾਵਨੀ ਆ।
ਆਹੋ, ਲੈ ਆ, ਆਪੇ ਜਾ ਕੇ ਲੈ ਆ।
ਠੀਕ ਹੈ। ਸੁਣੋ, ਅਜੇ ਤਾਂ ਆਪਣੇ ਕੋਲ ਵਿਆਹ ਵਾਲੇ ਕਿੰਨੇ ਸੂਟ ਪਏ ਆ, ਤੇ ਘਰੋਂ ਨਾ ਸੌ ਸੂਟ ਦੇਵਾਂ, ਸੋਹਣੇ ਸੂਟ ਆ ਸਾਰੇ ਜਿਹੜੇ ਦੇ ਕੇ ਗਏ।
ਹੂੰ। ਆ ਜਾਣਗੇ ਉਹਨਾਂ ਦੇ ਪਸੰਦ ਉਹ।
ਹਾਏ, ਇੰਨੇ ਸੋਹਣੇ ਸੋਹਣੇ ਸੂਟ ਆ ਮੰਮੀ, ਅਸੀਂ ਬਾਜ਼ਾਰੋਂ ਹੀ ਲਿਆਂਦੇ ਸੀ, ਕਿਹੜੇ ਘਰ ਪੈਦਾ ਕੀਤੇ ਆ। ਆਹ ਵੇਖੋ ਕਿੰਨੇ ਕੱਪੜੇ ਆ।
ਚੱਲ ਵੇਖ ਲੈ, ਜੇ ਵਧੀ ਜੇ ਵਧੀਆ ਨੇ ਤੇ ਖੜੀ ਆ ਮੈਂ, ਮਾੜਾ ਮੋਟਾ ਨਾ ਖੜੀ।
ਨਹੀਂ, ਤੁਹਾਨੂੰ ਵਿਖਾ ਕੇ ਹੀ ਖੜਦੀ ਆ। ਆਹ ਵੇਖੋ ਕਿੱਡੇ ਕਿੱਡੇ ਸੋਹਣੇ ਸੂਟ ਆ, ਤਿੰਨ ਤਿੰਨ ਚਾਰ ਚਾਰ ਹਜ਼ਾਰ ਦੇ ਸੂਟ ਪਏ, ਹੋਰ ਕੀ ਚਾਹੀਦਾ ਵਾ। ਆਹ ਵੇਖੋ ਕਿੱਡੇ ਸੋਹਣੇ ਆ। ਆਹ ਵੇਖੋ ਕਿੰਨੇ ਸੂਟ ਆ, ਆਹ ਵੇਖੋ ਆਹ ਕਿੱਡਾ ਸੋਹਣਾ ਸੂਟ ਆ ਆਹ ਵੀ, ਆਹ ਕਿੱਡਾ ਸੋਹਣਾ ਸੂਟ ਆ। ਆਹ ਵੇਖੋ, ਆਹ ਵੀ ਪਲੇਨ ਆ, ਕਿੱਡਾ ਸੋਹਣਾ ਸੂਟ ਹੀ ਆ, ਹਰਵਿੰਦਰ ਨੇ ਦਿੱਤਾ ਸੀ ਕਿਸੇ ਨੇ ਸ਼ਾਇਦ ਹਨਾ। ਆਹ ਵੇਖੋ ਰਮਨ ਦਾ ਸੂਟ, ਆਹ ਕਿੱਡਾ ਸੋਹਣਾ ਸੂਟ ਆ, ਨਾਲੇ ਹੈ ਵੀ ਵਰਤ ਵਾਲਾ ਪਾਉਣ ਵਾਲਾ। ਆਹ ਕਿੰਨੇ ਕੱਪੜੇ ਤੇ ਹੈਗੇ ਵੇਖੋ, ਤੇ ਇਹਨਾਂ ਵਿੱਚੋਂ ਇਹਦੀ ਸੱਸ ਦਾ ਤੇ ਰਮਨ ਦਾ ਲਾ ਲੈਨੀ ਆ ਹਨਾ, ਤੇ ਉਹਦੇ ਘਰ ਵਾਲੇ ਦੀ ਪੱਗ ਲਾ ਲੈਨੀ ਆ।
ਅੱਛਾ, ਆ ਆ ਲੈ ਲਾ ਦੋਵੇਂ।
ਹਾਂ, ਸੋਹਣੇ ਆ, ਕਿੱਡੇ ਪਿਆਰੇ ਸੂਟ ਆ ਵੇਖੋ, ਆ ਪਿਓਰ ਦੀ ਚੁੰਨੀ ਨਾਲ ਵੇਖੋ ਸੱਸ ਦਾ, ਨਾਲੇ ਰੰਗ ਵੀ ਉੱਤੇ ਜਚਣਾ ਵਾ ਸੱਸ ਤੇ ਹਨਾ।
ਹਾਂ, ਸੋਹਣਾ ਸੋਹਣਾ। ਹੂੰ।
ਮੈਂ ਆਪਣੀ ਮੰਮੀ ਨਾਲ ਗੱਲ ਕੀਤੀ ਆ ਤੇ ਉਹ ਕਹਿੰਦੇ ਆ ਵੀ ਵਰਤ ਪਹਿਲੀ ਵਾਰ ਹੁੰਦਾ ਆ, ਕੁੜੀ ਦਾ ਸੂਟ ਹੁੰਦਾ ਆ, ਕੁੜੀ ਦੀ ਸੱਸ ਦਾ ਸੂਟ ਹੁੰਦਾ ਆ, ਤੇ ਫਰੂਟ ਖੜਦੇ ਆ, ਫੈਣੀਆਂ ਆ, ਤੇ ਹੋਰ ਇਹ ਕਹਿੰਦੇ ਘਰ ਵਾਲੇ ਦੀ ਭਾਵੇਂ ਪੱਗ ਹੀ ਲਾ ਦੋ, ਲੋੜ ਨਹੀਂ ਹੈ ਸੂਟ ਦੀ, ਤੇ ਘਰ ਵਾਲੇ ਦੀ ਪੱਗ ਲਾ ਦਿੰਨੇ ਆ।
ਹੂੰ। ਹੂੰ। ਘਰ ਵਾਲੇ ਦਾ ਤੂੰ ਕੁੜਤਾ ਪਜਾਮਾ ਲਾ ਲਾ, ਨੌਂਗਾ ਪਾ ਦੇ, ਐਵੇਂ ਗੱਲਾਂ ਕਰੂਗੀ ਮੇਰੇ ਪੁੱਤ ਦਾ ਪਹਿਲੀ ਵਾਰ ਸੂਟ ਲਾਉਣਾ ਹੀ ਲਾਇਆ ਨਹੀਂ ਉਹ ਅਜੇ ਆ।
ਕੁੜਤਾ ਪਜਾਮਾ ਲਾ ਦਿੰਨੀ ਆ ਫਿਰ।
ਆਹ ਕੁੜਤਾ ਪਜਾਮਾ ਲਾ ਦੇ।
ਹੈਗਾ ਜਾਂ ਜਾਂ ਵਾਈਟ ਹੈਗਾ ਵੀ ਆਪਣੇ ਘਰ ਜੋ ਉਹ ਲਾ ਦਿੰਨੀ ਤੇ ਜਾਂ ਫਿਰ ਜਾਂਦੇ ਲੈ ਲੈਨੀ ਆ।
ਆਹ ਲੈ ਲਾ, ਜਾਂਦਿਆਂ ਲੈ ਲਾ ਤੂੰ।
ਆਹ ਹੋਰ ਕੀ ਕਰਨਾ, ਆਹ ਸੂਟ ਆਹ ਤੇ ਬਹੁਤ ਸੋਹਣੇ ਆ ਨਾ।
ਹਾਂ।
ਬਹੁਤੀ ਗੱਲ ਉਹਦੇ ਨਾਲ ਇੱਕੀ ਸੌ ਰੁਪਇਆ ਦੇ ਦੂੰਗੀ ਰਮਨ ਨੂੰ, ਮੈਨੂੰ ਕਹੂੰਗੀ ਆਪਣੀ ਮਰਜ਼ੀ ਨਾਲ ਹੋਰ ਵੀ ਕੁਛ ਲੈ ਲਈ ਲੈਣਾ ਹੋਊਗਾ ਤੇ। ਠੀਕ ਆ, ਵੇਖ ਲਓ ਹੁਣ ਮੁੜ ਕੇ ਤੁਸੀਂ ਨਾ ਗੱਲਾਂ ਕਰਿਓ ਵੀ ਆਹ ਨੀ ਏਦਾਂ ਨੀ ਏਦਾਂ ਨੀ, ਤੇ ਵੇਖ ਲਓ ਹੁਣ ਆਪਣੀ ਮਰਜ਼ੀ।
ਚੱਲ ਠੀਕ ਹੈ, ਠੀਕ ਹੈ, ਠੀਕ ਹੈ। ਮੈਂ ਤੇ ਕਦੀ ਵਰਤ ਵਰਤ ਨਾ ਕਿਸੇ ਨੂੰ ਦਿੱਤਾ ਤੇ ਨਾ ਲਿਆ, ਨਾ ਮੈਨੂੰ ਪਤਾ ਹੀ ਹੈ। ਮੈਂ ਤੇ ਵੈਸੇ ਅੰਦਾਜ਼ੇ ਨਾਲ ਕਹਿਣ ਡਈ ਵੀ ਚੱਲ ਕੱਪੜੇ ਜਾਣਾ ਤੇ ਫਿਰ ਕੱਪੜੇ ਵੀ ਲੈ ਜਾਓ।
ਆਹ ਮੰਮੀ ਨੇ ਪੁੱਛਿਆ ਤਾਂ ਹੈਗਾ ਵਾ, ਕਹਿਣ ਡੇ ਵੀ ਕੁੜੀ ਦੀ ਸੱਸ ਦਾ ਸੂਟ ਹੁੰਦਾ ਵਾ ਤੇ ਕੁੜੀ ਦਾ ਸੂਟ ਹੁੰਦਾ ਵਾ, ਤੇ ਘਰ ਵਾਲੇ ਦੀ ਭਾਵੇਂ ਪੱਗ ਲਾਉਣੀ ਪੱਗ ਲਾ ਦੋ, ਨਾਲ ਸਹੁਰੇ ਦੀ ਪੱਗ ਲਾ ਦੋ, ਇਹ ਕਹਿਣ ਡੇ ਆ। ਤੇ ਬਾਕੀ ਫਰੂਟ ਹੁੰਦਾ ਆ ਸਾਰਾ ਕੁਝ।
ਦੋਵਾਂ ਦੇ ਕੁੜਤੇ ਪਜਾਮੇ ਲੈ ਲਾ।
ਅੱਛਾ।
ਪ੍ਰਾਹੁਣੇ ਦਾ ਵੀ ਲੈ ਲਾ ਤੇ ਉਹਦੇ ਪਿਓ ਦਾ ਵੀ ਲੈ ਲਾ।
ਠੀਕ ਆ,
ਹਾਂ।
ਚਲੋ ਕੋਈ ਨੀ ਕਰ ਲੈਣੀ ਫਿਰ। ਬਾਕੀ ਮੇਰਾ ਇਰਾਦਾ ਵੀ ਜੇ ਨਹੀਂ ਬਹੁਤੀ ਗੱਲ ਆ ਨਾ ਤੇ ਫਿਰ ਰਮਨ ਦਾ ਵੀ ਕੋਈ ਹੋਰ ਹੀ ਸੂਟ ਜਾਂਦੇ ਲੈ ਲੈਣੀ ਉੱਥੋਂ, ਬਹੁਤੀ ਗੱਲ ਤਾਂ।
ਹੂੰ। ਚੱਲ ਇਹ ਵੀ ਦੇ ਦੇ, ਨਾਲ ਇੱਕ ਹੋਰ ਲਾ ਦੇ, ਦੋ ਸੂਟ ਤੇ ਵਰਤ ਤੇ ਚਾਹੀਦੇ ਹੀ ਆ ਨਾ ਫਿਰ।
ਮੰਮੀ ਤੁਸੀਂ ਤੇ ਐ ਕਰਨ ਡੇ ਹੋ ਜਿੱਦਾਂ ਮੈਂ ਤੁਹਾਨੂੰ ਪਤਾ ਹੁਣ ਤੇ ਅਜੇ ਵਿਆਹ ਕੀਤਾ ਵਾ, ਇੰਨਾ ਜ਼ਿਆਦਾ ਖਰਚਾ ਹੋਇਆ ਵਾ, ਹੁਣ ਤੁਸੀਂ ਵੀ ਤੇ ਜਾਣ ਕੇ ਕਰਨ ਡੇ ਆ।
ਇੱਕ ਸੂਟ ਤੇ ਹੋਰ ਤਰ੍ਹਾਂ ਲੱਗਦਾ। ਤੇ ਹੁਣ ਉਹਨਾਂ ਨੇ ਮੰਗ ਲਿਆ ਵਰਤ ਤੇ ਕੀ ਕਰੇਂਗੀ, ਬਾਹਾਂ ਲਮਕਾਉਂਦੀ ਜਾਏਂਗੀ?
ਨਹੀਂ, ਬਾਹਾਂ ਲਮਕਾਉਂਦੀ ਕਿਉਂ ਜਾਣਾ ਵਾ, ਫਿਰ ਲੈ ਕੇ ਜਾਊਂਗੀ ਵਧੀਆ।
ਆਹੋ ਆਹ ਤੇ ਫੇਰ।
ਆਹੋ ਉੱਥੋਂ ਫਿਰ ਜਾਂਦੇ ਲੈ ਲੈਣੀ ਆ, ਹੋਰ ਕੀ ਕਰਨਾ ਵਾ। ਹੁਣ ਕਵਲ ਵੀ ਕਹਿਣ ਡੇ ਮੈਂ ਡਿਊਟੀ ਜਾਣਾ ਵਾ, ਫਿਰ ਮੈਂ ਕਦੋਂ ਬੱਸ ਤੇ ਜਾਊਂਗੀ ਤੇ ਕਦੋਂ ਆਊਂਗੀ, ਤੇ ਫਿਰ ਮੈਂ ਸਕੂਟਰੀ ਲੈ ਜਾਂਦੀ ਆ ਤੇ ਜਾਂ ਰਾਤ ਰਾਜੂ ਸਵੇਰੇ ਆ ਜਾਵਾਂਗੀ ਫਿਰ, ਹੋਰ ਕੀ ਕਰਨਾ ਹੁਣ।
ਆਹ ਹੂੰ ਆਹੋ ਲੈ ਜਾ ਸਕੂਟਰੀ। ਚੱਲ ਵੇਖ ਲਈ, ਜਿਵੇਂ ਜੇ ਹਨੇਰਾ ਹੋਊਗਾ ਤਾਂ ਰਹਿ ਜੀ।
ਆਹੋ ਨਿਆਣੇ ਨੂੰ ਵੇਖ ਲਿਓ ਹੁਣ ਫਿਰ ਆਉਣਗੇ ਤੇ।
ਕੋਈ ਨੀ ਨਿਆਣੇ
ਹੁਣ ਖਲਾਰਾ ਏਦਾਂ ਹੀ ਖਿਲਰਾ ਸਾਰਾ, ਇੰਨਾ ਖਲਾਰਾ ਕੌਣ ਹੁਣ ਜ- ਬ- ਬੰਦਾ ਬਾਰ-ਬਾਰ ਚੁੱਕੂ ਸ਼ਾਮੀ, ਇਹ ਵੀ ਪੰਗਾ ਜਿਹਾ ਹੁਣ।
ਆਪਣੇ ਕੋਲ ਤੇ ਭਈ ਜਿਹੜਾ ਕੰਮ ਨਹੀਂ ਹੁੰਦਾ ਉਹ ਨਹੀਂ ਹੁੰਦਾ, ਅਸੀਂ ਤੇ ਸਿਰਫ ਰੋਟੀ ਪਕਾਵਾਂਗੇ ਤੇ ਖਾ ਲਾਂਗੇ, ਨਾ ਆਏਂਗੀ ਤੂੰ ਤੇ ਇਹ ਤੋਂ ਵੱਧ ਨਹੀਂ ਅਸੀਂ ਕੁਛ ਕਰ ਸਕਦੇ।
ਚੱਲ ਠੀਕ ਹੈ ਫਿਰ ਮੈਂ ਕਰਾਂ ਤਿਆਰੀ, ਹੋਵਾਂ ਤਿਆਰ ਫਿਰ ਮੈਂ, ਕਿਉਂਕਿ ਵਰਤ ਤੇ ਕੱਲ੍ਹ ਆ ਤੇ ਫਿਰ ਅੱਜ ਦੇ ਕੇ ਆਉਂਗੀ ਤੇ ਫੇਰ ਹੀ ਹੋਣਾ ਵਾ ਹੁਣ ਕੰਮ ਕੰਪਲੀਟ।
ਆਣ ਕੇ ਟਾਈਮ ਕਰ ਲਿਓ।
ਚਲੋ ਠੀਕ ਹੈ। ਮੇਰੇ ਪਰਸ ਦੇ ਵਿੱਚ ਹੀ ਆ ਸਕੂਟਰੀ, ਚੱਲ ਕੋਈ ਨਹੀਂ ਆ, ਘਰੇ ਹੀ ਆ ਸਕੂਟਰੀ, ਬਾਅਦ ਚ ਕੱਢ ਲਾਂਗੇ। ਇਹ ਆ ਸਮਾਨ ਸਾਰਾ ਦੇ ਕੇ ਆਵਾਂ। ਰਮਨ, ਰਮਨ,
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ ਰਮਨ?
ਬਸ ਵਧੀਆ, ਤੁਸੀਂ ਸੁਣਾਓ ਠੀਕ ਜੇ?
ਹਾਂ ਬਸ ਠੀਕ ਠਾਕ, ਤੂੰ ਸੁਣਾ ਕੀ ਹਾਲ ਪਰਿਵਾਰ ਦਾ?
ਬਸ ਵਧੀਆ, ਠੀਕ ਆ। ਜਾ ਉਧਰ ਚੱਲੋ। ਮੰਮੀ, ਮੰਮੀ, ਭਾਬੀ ਆਏ ਜੇ।
ਹਾਂਜੀ।
ਰਮਨ ਮੇਰਾ ਪਰਸ ਵਿੱਚ ਹੀ ਪਿਆ ਸਕੂਟਰੀ ਤੇ, ਉਹ ਮੈਂ ਸਕੂਟਰੀ ਖੁੱਲੀ, ਕੋਈ ਗੱਲ ਤਾਂ ਨਹੀਂ?
ਨਹੀਂ ਨਹੀਂ, ਕੋਈ ਗੱਲ ਨਹੀਂ।
ਅੱਛਾ ਠੀਕ ਹੈ।
ਚਲੋ ਮੈਂ ਪਾਣੀ ਲਿਆਉਂਦੀ, ਮੈਂ ਭਾਬੀ ਆਏ।
ਸਾਹ ਹੀ ਚੜ ਗਿਆ ਮੈਂ ਸਮਾਨ ਚੁੱਕ ਚੁੱਕ ਕੇ। ਸਤਿ ਸ਼੍ਰੀ ਅਕਾਲ ਮਾਸੀ ਜੀ।
ਰਾਜ ਆਈ ਆ। ਸਤਿ ਸ਼੍ਰੀ ਅਕਾਲ ਜੀ। ਠੀਕ ਹਾਂ ਵਧੀਆ ਵਧੀਆ, ਤੁਸੀਂ ਸੁਣਾਓ?
ਹੋਰ ਸੁਣਾਓ ਕਿੱਦਾਂ, ਠੀਕ ਹੋ? ਬਸ ਠੀਕ ਜੇ।
ਅੱਛਾ।
ਹੋਰ ਸੁਣਾਓ ਸਿਹਤ ਕਿੱਦਾਂ, ਠੀਕ ਆ?
ਹਾਂਜੀ ਠੀਕ ਜੀ। ਇਕੱਲੇ ਆਏ ਜੇ?
ਮਾਸੀ ਜੀ ਤੇ ਵੀਰ ਤੇ ਡਿਊਟੀ ਗਏ ਸੀਗੇ ਤੇ ਮੰਮੀ ਨੇ ਘਰੇ ਖਲਾਰਾ ਬੜਾ ਪਾਇਆ ਸੀ ਦੀਵਾਲੀ ਦੇ ਸਫਾਈਆਂ ਦਾ, ਸਾਰੇ ਸਫਾਈਆਂ ਮ- ਬੜਾ ਖਲਾਰਾ ਪਾਇਆ ਤੇ ਫਿਰ ਮੰਮੀ ਕਹਿੰਦੇ ਇੱਕਦਮ ਸਾਂਭਿਆ ਨਹੀਂ ਜਾਣਾ, ਕਈ ਕਈ ਵਾਰ ਮਗਰੋਂ ਮੀਂਹ ਕਣੀ ਆ ਜਾਂਦਾ ਤੇ ਫਿਰ ਔਖਾ ਹੋ ਜਾਊਗਾ।
ਅੱਛਾ। ਠੀਕ ਹੈ। ਚੱਲ ਆ ਜਾਂਦੇ ਘੜੀ ਪਲ ਉਹ ਵੀ।
ਨਹੀਂ ਕਹਿਣ ਡੇ ਸੀ ਵੀ ਤੂੰ ਅਮ, ਰਮਨ ਦਾ ਫੋਨ ਗਿਆ ਸੀ ਕਿ ਮੰਮੀ ਵਰਤ ਕਹਿਣ ਡੇ ਰਖਾਉਣਾ ਵਾ, ਤੁਸੀਂ ਵਰਤਦੇ ਆਓ, ਤੇ ਫਿਰ ਮੰਮੀ ਕਹਿੰਦੇ ਚੱਲ ਮੈਂ ਬਾਅਦ ਚ ਜਾਵਾਂਗੀ।
ਹਮ, ਹਾਂਜੀ।
ਹੋਰ ਤੁਸੀਂ ਸੁਣਾਓ ਸਿਹਤ ਠੀਕ ਹੈ ਬਿਲਕੁਲ?
ਠੀਕ ਜੇ।
ਲੈ ਆਉਣਾ ਸੀ ਫਿਰ ਮੰਮੀ ਨੇ, ਚੱਲ ਤੁਹਾਡੇ ਨਾਲ ਬਹਿ ਕੇ ਆ ਜਾਣਾ ਸੀ ਇਹਨਾਂ ਨੇ।
ਆਹੋ ਮੈਂ ਤੇ ਆਖਣ ਡਈ ਆ।
ਰਮਨ ਪਤਾ ਗੱਲ ਕੀ ਸੀ, ਰੋ ਨਾ ਖਲਾਰਾ ਬੜਾ ਹੀ ਪਿਆ ਸੀਗਾ ਘਰ ਦੀਵਾਲੀ ਦੇ ਸਫਾਈਆਂ ਦਾ, ਸਾਰੇ ਬੈੱਡਾਂ ਦਾ ਸਮਾਨ ਕੱਢ ਕੱਢ ਕੇ ਰੱਖਿਆ, ਬੈੱਡਾਂ ਦਾ ਸਾਰਾ ਸਮਾਨ ਕੱਢ ਕੱਢ ਕੇ ਬਾਹਰ ਰੱਖਿਆ ਸੀਗਾ, ਸਾਰਾ ਕੁਝ ਕੀਤਾ ਸੀ ਤੇ ਉਹਦੇ ਕਰਕੇ ਫਿਰ ਇਹ ਆ ਕਿ ਬੜਾ ਜ਼ਿਆਦਾ ਖਲਾਰਾ ਸੀਗਾ।
ਅੱਛਾ ਅੱਛਾ,
ਫਿਰ ਮੈਂ ਕਿਹਾ ਜੇ ਮੀਂਹ ਕਣੀ ਆ ਗਿਆ ਫਿਰ ਮਗਰੋਂ ਔਖਾ ਹੋ ਜਾਊਗਾ, ਤੇ ਤਾਂ ਕਰਕੇ ਫਿਰ ਤੇਰੇ ਵੀਰ ਜੀ ਡਿਊਟੀ ਚਲ ਗਏ, ਫਿਰ ਮਗਰੋਂ ਰੋਟੀ ਪਾਣੀ ਦਾ ਵੀ ਫਿਰ ਹੋ ਜਾਂਦਾ, ਬੱਚਿਆਂ ਨੇ ਆਉਣਾ ਸੀ ਸਕੂਲ ਤੋਂ, ਬੱਚੇ ਸਕੂਲ ਚਲ ਗਏ ਸੀਗੇ ਤਾਂ ਕਰਕੇ।
ਹਾਂਜੀ ਇਹ ਤੇ ਠੀਕ ਠੀਕ।
ਹਾਂ ਮਾਸੀ ਜੀ, ਆਸਮਾਨ ਹੁਣ ਐਕਸੈਪਟ ਕਰਿਓ, ਸਾ- ਸਾਨੂੰ ਤੇ ਪਤਾ ਨਹੀਂ ਵਰਤ ਦਾ ਕੀ ਹੁੰਦਾ ਤੇ ਕੀ ਨਹੀਂ।
ਅੱਛਾ।
ਤੇ ਜੋ ਜੋ ਮੈਨੂੰ ਪਤਾ ਹੀ ਉਹ ਤੇ ਮੈਂ ਲੈ ਆਂਦਾ ਜੇ।
ਠੀਕ ਹੈ।
ਇਹ ਹੈ ਕਿ ਸਾਡੇ ਨਾ ਉੱਥੇ ਰੱਖਦੇ ਨਹੀਂ ਹੈ ਕਦੀ ਤੇ ਪਤਾ ਨਹੀਂ।
ਸਾਡੇ ਤੇ ਇੱਥੇ ਟੋਟਲੀ ਸਾਰੇ ਘਰੋਂ ਘਰੀ ਰੱਖੇ ਆ ਬੀਬੀਆਂ ਨੇ।
ਅੱਛਾ ਜੀ।
ਹਾਂਜੀ, ਰਿਵਾਜ ਆ ਨਾ ਫਿਰ ਆਪੋ ਆਪਣਾ ਸ਼ਹਿਰਦਾਰੀ ਆ।
ਠੀਕ ਹੈ। ਹਾਂ, ਤੁਸੀਂ ਸ਼ਹਿਰ 'ਚ ਰਹਿੰਦੇ ਫਿਰ ਤੁਹਾਨੂੰ ਪਤਾ ਸ਼ਹਿਰ ਦਾ ਕਰਕੇ ਹੋ ਜਾਂਦਾ ਵਾ, ਤੁਹਾਨੂੰ ਪਤਾ ਹੀ ਤੇ ਪਿੰਡ ਵਿੱਚ ਪਿੰਡ ਵਿੱਚ ਕਦੇ
ਆ
ਆਪਣੇ ਕਦੀ ਕਿਸੇ ਨੇ ਰੱਖਿਆ ਵੀ ਨਹੀਂ ਹੈਗਾ ਨਾ।
ਆਹੋ ਕਦੀ ਰੱਖਿਆ ਨਹੀਂ, ਸਾਨੂੰ ਤੇ ਪਤਾ ਹੀ ਨਹੀਂ ਹੈਗਾ ਕਦੀ ਵੀ ਹਨਾ ਕੀ ਹੈ ਤੇ ਕੀ ਨਹੀਂ।
ਸਾਡੇ ਕਦੀ ਕਿਸੇ ਨੇ ਰੱਖਿਆ।
ਬ-
ਸ਼ਹਿਰਦਾਰੀ ਆ ਇੱਥੇ, ਫਿਰ ਸਾਰੇ ਰੱਖਦੇ ਆ ਤੇ।
ਤੁਸੀਂ ਥੋੜਾ, ਤੁਸੀਂ ਬਹੁਤ ਜ਼ਿਆਦਾ ਲੈ ਕੇ ਆਏ ਹੋ ਤੇ।
ਨਹੀਂ, ਮੈਨੂੰ ਨਹੀਂ ਪਤਾ, ਵੇਖ ਲਿਓ। ਮੈਂ ਲੱਗੇ ਮਾਸੀ ਨੂੰ ਕਹਿਣੀ, ਮਾਸੀ ਜੀ ਐਕਸੈਪਟ ਕਰਿਓ ਜੋ ਕੁਛ ਵੀ ਹੈਗਾ ਵਾ।
ਨਹੀਂ ਨਹੀਂ, ਬਹੁਤ ਜ਼ਿਆਦਾ ਵਾ।
ਹਾਂ, ਉਹੀ ਨਾ, ਪਤਾ ਨਹੀਂ ਹੁਣ ਮੈਨੂੰ ਵੀ ਕਿੱਦਾਂ ਵੀ ਹੈ ਤੇ ਕੀ ਆ।
ਕੋਈ ਨੀ, ਬੜਾ ਵਧੀਆ ਵਾ।
ਬਾਕੀ ਵੇਖ ਲਈ ਜੇ ਸੂਟ ਸਾਟ ਜੇ ਤੈਨੂੰ ਲੱਗੂਗਾ ਤੇ ਤੇਰੇ ਹੀ ਸ਼ਹਿਰ ਚੋਂ ਆਂਦੇ, ਚੇਂਜ ਕਰ ਲਈ ਇੱਥੇ।
ਕੋਈ ਗੱਲ ਨੀ।
ਹਾਂ, ਮੈਂ ਦੱਸਦੀ ਜੇ ਤੈਨੂੰ ਲੱਗੂਗਾ।
ਨਹੀਂ, ਆ ਜਾਣੇ ਪਸੰਦ, ਤੁਹਾਡੀ ਕਿਹੜਾ ਪਸੰਦ ਮਾੜੀ ਹੈ।
ਹਾਂ, ਇਹ ਤੇ ਗੱਲ ਹੈਗੀ ਆ।
ਤੁਸੀਂ ਕਰੋ ਗੱਲਾਂ, ਮੈਂ ਚਾਹ ਬਣਾ ਕੇ ਲਿਆਉਣੀ ਆ।
ਹਾਂ, ਕੋਈ ਨਹੀਂ, ਅਸਮਾਨ ਲੈ ਜਾ।
ਚਲੋ ਠੀਕ।
ਉਹ ਕਿੱਥੇ ਸ਼ਹਿਰੀ ਕਿੱਥੇ ਗਿਆ ਬਾਹਰ?
ਬਾਹਰ ਹੀ ਗਿਆ। ਹਾਂ, ਕਿੰਨਾ ਸਮਾਨ ਲਿਆਂਦਾ ਭਾਬੀ ਨੇ, ਕਿੰਨੀ ਖੇਚਲ ਪਈ ਹੈ ਤੇ ਭਾਵੇਂ ਨੱਕ ਤੇ ਨਾ ਹੁਣ ਚੜਨਾ ਹੈ ਤੇ ਮੈਨੂੰ ਏਦਾਂ ਹੀ ਆ, ਮੈਨੂੰ ਪਤਾ ਵਾ ਉਹਦੇ ਨੱਕ ਤੇ ਤਾਂ ਚੜਨੇ ਨਹੀਂ। ਕਿੰਨੇ ਕੱਪੜੇ ਲਿਆਂਦੇ ਆ, ਹੁਣ ਆਊਗੀ ਵੇਖਣ ਵੀ ਆਊਗੀ। ਕਿੰਨੇ ਸੱਤ ਅੱਠ ਹਜ਼ਾਰ ਨੂੰ ਤੇ ਹੱਥ ਪਾਤਾ ਹੋਣਾ, ਦਸ ਤੋਂ ਉੱਪੜ ਗਏ ਹੋਣੇ ਆ। ਤੇ ਇਹੋ ਹੀ ਇਹਨੂੰ ਕਿ ਉੱਥੋਂ ਆਉਂਦਾ ਤੇ ਮੈਂ ਨਾ ਰਖਾਉਂਦੀ, ਜੇ ਇੰਨਾ ਚਾਅ ਸੀ ਤੇ ਮੈਨੂੰ ਆਪਣੇ ਕੋਲੋਂ ਆਪਣੇ ਘਰੋਂ ਰਖਾ ਲੈਂਦੀ। ਕਿੰਨਾ ਉਹ ਗੱਲ ਖੇਚਲ ਕੀਤੀ ਭਾਬੀ ਨੇ ਵੀ, ਐਟ ਏ ਟਾਈਮ ਉਹਨਾਂ ਨੂੰ ਖੇਚਲ ਪਾਈ।
ਇੰਨਾ ਫਰੂਟ।
ਵੀ ਲੈ ਆਂਦਾ ਵਾ ਤੇ ਇੰਨੀ ਕੀ ਲੋੜ ਸੀ, ਭਾਬੀ ਵੀ ਥੋੜਾ ਲੈ ਆਉਂਦੇ, ਭਾਬੀ ਵੀ ਇੱਕਦਮ ਕਿ ਹਾਂ ਬਈ ਉਹਨਾਂ ਨੇ ਜੇ ਮੰਗ- ਮੰਗਿਆ ਵਾ ਤੇ ਮੈਂ ਦੇ ਆਵਾਂ। ਕੋਈ ਹਾਲ ਨਹੀਂ, ਭਾਬੀ ਵੀ ਥੋੜਾ ਕਹੀਏ ਨਾ, ਭਾਬੀ ਉਹ ਤੋਂ ਜ਼ਿਆਦਾ ਕਰਦੇ। ਚੱਲ ਬਾਅਦ ਚ ਸਾਂਭਦੀ ਆ, ਮੈਂ ਚਾਹ ਬਣਾ ਕੇ ਦੇ ਆਵਾਂ ਭਾਬੀ ਨੂੰ। ਕੀ ਆ, ਧੀਆਂ ਦਾ ਵੀ ਕੋਈ ਹੈ ਵਾ, ਹਜੇ ਤਾਂ ਉਹਨਾਂ ਨੇ ਵਿਆਹ ਹੀ ਕੀਤਾ ਵਾ ਤੇ ਨਾਲ ਹੀ ਖਰਚੇ ਸਟਾਰਟ ਹੋ ਗਏ ਆ। ਕੋਈ ਨੀ ਆ ਧੀਆਂ ਦਾ ਕੋਈ ਨੀ, ਮਤਲਬ ਕਿ ਹਾਂ ਬਈ ਜੇ ਦਾਜ ਆ ਬੰਦਾ ਦਾਜ ਦੇਈ ਜਾਂਦਾ, ਤੇ ਜੇ ਹੁਣ ਇਹ ਚ ਖਰਚਾ ਕਰਵਾ ਦਿੱਤਾ ਵਾ ਉਹਨਾਂ ਦਾ ਵੀ ਹੈਂ, ਦਿਨ ਦਿਹਾੜ ਤੇ ਚੱਲ ਹੁੰਦੇ ਆ, ਤੇ ਇਹ ਥੋੜੀ ਨਾ ਕਿ ਦਿਨ ਦਿਹਾੜ ਤੇ ਲੈਣਾ ਹੀ ਹੁੰਦਾ ਵਾ।
ਇੰਨਾ ਲੱਗੀ ਆ।
ਅਜੇ ਉਹਨਾਂ ਨੇ ਹੁਣ ਵਿਆਹ ਕੀਤਾ ਵਾ ਤੇ ਉਹਨਾਂ ਨੂੰ ਫੇਰ ਖਰਚਾ ਪਾ ਦਿੱਤਾ ਵਾ ਹੈਂ। ਏਦਾਂ ਤਾਂ ਚਾਹੀਦਾ ਨੀ। ਜੇ ਇੰਨਾ ਹੀ ਚਾਅ ਸੀ ਮੰਮੀ ਨੂੰ ਵਰਤ ਰਖਵਾਉਣ ਦਾ, ਚੱਲ ਆਪਣੇ ਕੋਲੋਂ ਰਖਾ ਲੈਂਦੇ, ਮੈਂ ਕਿਹੜਾ ਮਨਾ ਕੀਤਾ ਸੀ ਕਿ ਮੈਂ ਵਰਤ ਨਹੀਂ ਰੱਖਣਾ ਹੈਗਾ। ਇਹੀ ਹੈ ਨਾ ਕਿ ਉਹਨਾਂ ਕੋਲੋਂ ਆਊਗਾ ਤੇ ਮੇਰਾ ਵੀ ਆਊਗਾ ਤੇ ਪੁੱਤ ਦਾ ਵੀ ਆਊਗਾ, ਲਾਲਚ ਨਹੀਂ ਜਾਂਦਾ ਹੈਗਾ। ਵੈਸੇ ਦੁਨੀਆ ਏਦਾਂ ਹੀ ਕਰਦੀ ਹੈਗੀ ਆ ਕਿ ਕੋਈ ਵੀ ਜੇ ਧੀ ਦੇ ਘਰੋਂ ਜੋ ਵੀ ਆਉਂਦਾ ਨਾ, ਫਟਾਫਟ ਆਪਣੇ ਘਰ ਨੂੰ ਮਤਲਬ ਕਹਿੰਦੇ ਆ ਕਿ ਸਾਨੂੰ ਮਿਲ ਜੇ, ਇੱਧਰ ਆ ਜੇ, ਇੱਧਰ ਆ ਜੇ। ਇਹ ਥੋੜੀ ਨਾ ਚਾਹੀਦਾ ਹੈਗਾ, ਸੋਚਣਾ ਚਾਹੀਦਾ ਵਾ। ਮੰਮੀ ਨੂੰ ਵੀ ਸੋਚਣਾ ਚਾਹੀਦਾ ਸੀ ਕਿ ਚੱਲ ਮੈਂ ਘਰੋਂ ਰਖਾ ਲੈਂਦੀ, ਹਜੇ ਉਹਨਾਂ ਨੇ ਹੁਣ ਵਿਆਹ ਕੀਤਾ ਵਾ। ਪਰ ਧੀਆਂ ਦੀ ਕਿੱਥੇ ਸੁਣਦੇ, ਧੀਆਂ ਦਾ ਤੇ ਇਹ ਵੀ ਆ ਨਾ ਫਟਾਫਟ ਦੇਈ ਜਾਣ, ਉਹਨਾਂ ਦੇ ਮਾਂ ਪਿਓ ਦੇਈ ਜਾਣ।
ਉਹ ਮਾਸੀ ਜੀ, ਤੁਸੀਂ ਵੀ ਆ ਜਾਇਆ ਕਰੋ ਕਿਤੇ।
ਏਦਾਂ ਹੀ ਆ, ਟਾਈਮ ਹੀ ਨਹੀਂ ਲੱਗਦਾ। ਕਰਦੇ ਵੀ ਕੱਖ ਨਹੀਂ ਗੇ, ਵਿਹਲੇ ਰਹੀਦਾ ਵਾ ਤੇ ਫੇਰ ਵੀ ਜ਼ਿੰਮੇਵਾਰੀਆਂ ਸੌ ਘਰਾਂ ਦੀਆਂ।
ਤੁਹਾਨੂੰ ਪਤਾ ਜਦੋਂ ਦਾ ਵਿਆਹ ਕੀਤਾ ਵਾ ਤੁਸੀਂ, ਮਸਾਂ ਦੋ ਵਾਰੀ ਚੱਕਰ ਮਾਰਿਆ ਵਾ, ਬਾਅਦ ਚ ਬਾਅਦ ਚ ਆਏ ਨਹੀਂ ਕਦੀ ਵੀ।
ਏਦਾਂ ਹੀ ਆ, ਬਣ ਜੂ ਕਿਤੇ ਚਾਂਸ ਫੇਰ ਆਉਣ ਦਾ ਤੇ ਆ ਜਾਵਾਂਗੇ ਜ਼ਰੂਰ।
ਠੀਕ ਹੈ ਜੀ, ਠੀਕ।
ਨਾ ਆਉਣ ਵਾਲੀ ਕਿਹੜੀ ਗੱਲ ਹੈ।
ਆਹੋ, ਨਹੀਂ ਚਲੋ ਆਉਂਦੇ ਜਾਂਦੇ ਰਹੋ, ਤੁਹਾਨੂੰ ਪਤਾ ਵਧੀਆ ਲੱਗਦਾ ਵਾ।
ਚਾਹ ਮੈਂ ਕੁਝ ਲੈ ਕੇ ਆਉਣੀ ਆ ਖਾਣ ਨੂੰ, ਤੁਸੀਂ ਬੈਠੋ।
ਹਾਂ, ਕੋਈ ਗੱਲ ਨਹੀਂ।
ਬੈਠੋ ਤੁਸੀਂ, ਮੈਂ ਲਿਆਉਣੀ ਆ।
ਚਲੋ ਠੀਕ ਜੀ ਮੰਮੀ ਲੈ
ਬਹਿ ਜਾਓ, ਗੱਲਾਂ ਬਾਤਾਂ ਮਾਰੋ ਨਾਲੇ।
ਠੀਕ ਜੀ।
ਉਹਨਾਂ ਨੇ ਕੱਟ ਦੇ। ਆਂਟੀ। ਹਾਂ।
ਭਾਬੀ, ਤੁਹਾਨੂੰ ਇੰਨੀ ਖੇਚਲ ਕਰਨ ਦੀ ਕੀ ਲੋੜ ਸੀ? ਇੱਕ ਅੱਧਾ ਸੂਟ ਤੁਸੀਂ ਲੈ ਆਉਂਦੇ, ਤੁਸੀਂ ਕੀ ਉਹ ਗੱਲ ਦਸ ਪੰਦਰਾਂ ਹਜ਼ਾਰ ਨੂੰ ਹੱਥ ਮਾਰ ਰਹੇ ਜੀ।
ਰਮਣਾ, ਪਤਾ ਕੀ ਗੱਲ ਸੀ, ਮੰਮੀ ਕਹਿੰਦੇ ਸੀਗੇ ਵੀ ਜੇ ਹੁਣ ਖੜਨਾ ਵਾ ਤੇ ਕੁੜੀ ਨਾਲ ਵਰਤ ਮੰਗ ਹੀ ਲਿਆ, ਜਦੋਂ ਹੁਣ ਆਪਣੇ ਮੂੰਹੋਂ ਕੋਈ ਮੰਗ ਲਏ ਤੇ ਫਿਰ ਕੀ ਕਹਿਣਾ ਹੁੰਦਾ ਵਾ। ਆਪਣੀ ਮਰਜ਼ੀ ਨਾਲ ਲੈ ਕੇ ਆਉਂਦੇ ਤੇ ਫਿਰ ਤੁਸੀਂ ਜੋ ਮਰਜ਼ੀ ਲੈ ਆਉਂਦੇ।
ਮੰਮੀ ਜੇ ਮੰਮੀ ਨੇ ਜੇ ਵਰਤ ਰਖਾਉਣਾ ਹੁੰਦਾ ਤੇ ਆਪਣੇ ਕੋਲੋਂ ਰਖਾਉਂਦੇ, ਉਹਨਾਂ ਨੂੰ ਵਰਤ ਦਾ ਨਹੀਂ ਇੰਨਾ ਚਾਅ ਹੈਗਾ, ਉਹਨਾਂ ਨੂੰ ਲੈਣ ਦੇਣ ਦਾ ਜ਼ਿਆਦਾ ਚਾਅ ਵਾ।
ਆਹੋ, ਅੱਗੇ ਵੀ ਤੈਨੂੰ ਪਤਾ ਕਿਹੜਾ ਵਿਆਹ ਤੇ ਰੱਜੀ ਤੇਰੀ ਸੱਸ, ਤੈਨੂੰ ਪਤਾ ਹੀ ਆ ਵੀ ਆਹ ਵੀ ਦੇ ਦੋ, ਆ ਵੀ ਪਤਾ ਮਿਲਣੀਆਂ ਟਾਈਮ ਤੇ ਟਾਈਮ ਹੀ ਕਿੰਨੀਆਂ ਕੱਢ ਮਾਰੀਆਂ ਸੀਗੀਆਂ ਨਾ ਹੁਣ।
ਇਹ ਤੇ ਹੁਣ ਇੱਕ ਬਹਾਨੇ ਹੀ ਬਣੇ ਆ ਕਿ ਹਾਂ ਬਈ ਵਰਤ ਆਉਣਾ ਉਹਦੇ ਪੇਕਿਆਂ ਤੋਂ ਆਉਣਾ, ਉਹ ਸਿਰਫ ਇੱਕ
ਨਹੀਂ, ਨਾਲੇ ਬ- ਬ- ਮੇਰੀ ਮੇਰੀ ਗੱਲ ਸੁਣ, ਵਰਤ ਤੇ ਚੱਲ ਰੱਖਦੇ ਆ ਕਿ ਹਾਂ ਅਹ ਚਲੋ ਅਹ, ਅਹ, ਵੀ ਪਤੀ ਪਤੀ ਦੀ ਕਹਿੰਦੇ ਲੰਮੀ ਉਮਰ ਲਈ ਰੱਖ ਵਰਤ ਰੱਖਦੇ ਆ ਹਨਾ। ਵਰਤ ਲੈਣ ਦੇਣ ਦਾ ਥੋੜਾ ਨਾ ਹੁੰਦਾ ਵਾ ਇਹ ਤੇ ਫਿਰ ਲਾਲਚ ਹੋ ਜਾਂਦਾ ਵਾ ਇੱਕ ਹਿਸਾਬ ਦਾ ਤੇ।
ਇਹਨਾਂ ਨੇ ਦੇ ਲੈਣ ਦਾ ਕੀਤਾ ਵਾ। ਮੈਂ ਤੇ ਚੱਲ ਸ਼ੌਂਕ ਨੂੰ ਰੱਖ ਲੈਣਾ ਸੀ, ਪਰ ਆਪ- ਆਪਣੇ ਕੋਲੋਂ ਰਖਾਉਂਦੇ ਚੱਲ ਫਿਰ ਜ਼ਿਆਦਾ ਵਧੀਆ ਲੱਗਣਾ ਸੀਗਾ।
ਰਖਾਇਆ ਹੀ ਨਹੀਂ ਉਦੋਂ ਰਮਨ, ਆਪਾਂ ਕਹਿੰਦਾ ਪਹਿਲਾਂ ਰਖਾਇਆ ਨਾ ਵਰਤ, ਉਦੋਂ ਰਖਾਇਆ ਹੀ ਨਹੀਂ।
ਉਹੋ ਹੀ ਨਾ,
ਜਦੋਂ ਮੰਗੀ ਹਾਂ ਤੇ ਉਦੋਂ ਵਰਤ ਸੀਗਾ, ਉਦੋਂ ਲੰਘ ਕੇ ਗਿਆ ਸੀ ਵਰਤ, ਕਿਹੜਾ ਦੇ ਕੇ ਗਏ ਸੀ ਸਾਨੂੰ ਵਰਤ।
ਉਦੋਂ ਰਖਾਇਆ ਨੀ, ਉਦੋਂ ਪਤਾ ਨਾ ਕਿ ਸਾਨੂੰ ਪੱਲਿਓਂ ਦੇ ਕੇ ਆਉਣਾ ਪੈਣਾ ਸੀ। ਹੁਣ ਇਹ ਆ ਕਿ ਉਹ ਦੇ ਕੇ ਜਾਣਗੇ ਤੇ ਚੱਲ ਮੇਰੇ ਵੀ ਦੋ ਚਾਰ ਸੂਟ ਬਣ ਜਾਣਗੇ।
ਆਹ ਪਰ ਏਦਾਂ ਕਿਸੇ ਦੇ ਦਿੱਤਿਆਂ, ਪਰ ਰਮਨ ਕਿਸੇ ਦੇ ਦਿੱਤਿਆਂ ਹੋਇਆ ਢਿੱਡ ਭਰ ਜਾਂਦੇ ਹੁੰਦੇ ਆ।
ਲਾਲਚ ਬਹੁਤ ਕਰਦੇ ਮੰਮੀ। ਆਖਿਰ ਤੇ ਬਾਅਦ ਚੋਂ ਘਰੋਂ ਹੀ ਲੈਣਾ ਵਾ। ਹੁਣ ਮੈਂ ਅਗਲੀ ਵਾਰ ਵੇਖੂੰਗੀ ਨਾ ਕਿ ਕਿੰਨਾ ਕੁ ਮੈਨੂੰ ਰਖਾਉਂਦੇ ਆ ਜਾਂ ਕੀ ਕਰਦੇ ਆ, ਉਦੋਂ ਭਾਵੇਂ ਫੇਰ ਕਰਨ ਬੁੜ ਬੁੜ ਕਿ ਹਾਂ ਬਈ ਕਿੱਥੋਂ ਖਰ- ਖਰਚਾ ਲਿਆਈਏ।
ਘਰੋਂ ਹੀ ਲੈਣਾ ਵਾ। ਚੱਲ ਕੋਈ ਨੀ, ਤੂੰ ਟੈਨਸ਼ਨ ਲੈ ਆ ਗਿਆ, ਕੋਈ ਗੱਲ ਨਹੀਂ ਆ।
ਠੀਕ।
ਪਰ ਇਹ ਆ ਵੀ ਚਲੋ ਜਿੱਦਾਂ ਹੋਈ ਜਿੱਦਾਂ ਦਾ ਅੱਗੋਂ ਟੱਕਰੇ ਹੋਣ ਫਿਰ ਉਦਾਂ ਦਾ ਕਰਨਾ ਹੀ ਪੈਂਦਾ ਵਾ ਹਨਾ।
ਆਹੋ, ਉਹ ਤੇ ਹੁਣ ਮਾੜਾ ਚੰਗਾ ਕਰਨਾ ਹੀ ਪੈਣਾ ਵਾ।
ਆਹੋ, ਨਹੀਂ ਪਰ ਮੈਂ ਸੂਟ ਸੋਹਣੇ ਲਿਆਈ ਸਾਰੇ, ਇੱਕ ਤਾਂ ਦੋ ਸੂਟ ਹੀ ਉਹ ਘਰੋਂ ਲਾਤੇ ਸੀਗੇ ਤੇ ਬਾਕੀ ਦੋ ਸੂਟ ਮੈਂ ਆਉਂਦਿਆਂ ਬਾਜ਼ਾਰੋਂ ਲੈ ਲਏ।
ਨਹੀਂ, ਬੜਾ ਵਧੀਆ ਵਾ, ਬਹੁਤ ਜ਼ਿਆਦਾ। ਅੱਛਾ।
ਮੈਂ ਕਿਹਾ ਚੱਲ ਹਨਾ।
ਨਹੀਂ, ਬਹੁਤ ਸੋਹਣੇ, ਬਹੁਤ ਸੋਹਣੇ ਆ।
ਆ ਬਾਕੀ ਮੈਨੂੰ ਤਾਂ ਪਤਾ ਨਹੀਂ, ਜੋ ਜੋ ਮੈਨੂੰ ਪਤਾ ਤੇ ਮੈਂ ਆਪਣੀ ਕੀਤਾ ਸੀ ਮੰਮੀ ਨੂੰ ਫੋਨ ਤੇ ਉੱਥੇ ਸਾਡੇ ਲਾਗੇ ਰੱਖਦੇ, ਉਹਦਾ ਮੈਨੂੰ ਪੁੱਛ ਕੇ ਦੱਸਿਆ ਸੀ ਵੀ ਆਹ ਲੈ ਖੜਦੇ ਆ ਤੇ ਮੈਂ ਉਹ ਸਾਰਾ ਕੁਝ ਉਹ ਤੇ ਮੈਂ ਲੈ ਆਈ ਆ। ਹੁਣ ਵੇਖੋ ਗਾੜੀ ਜੋ ਵੀ ਆ ਹਨਾ।
ਚਲੋ ਕੋਈ ਨੀ। ਠੀਕ।
ਚੱਲ।
ਮੇਰੀ ਗੱਲ ਕੀ ਹੋਇਆ, ਕੱਪੜੇ ਵੇਖਣ ਡੇ ਜੇ?
ਆ ਆ ਤੇਰੇ ਸੂਟ ਆ ਦੋ, ਤੇਰੇ ਤੇ ਦੋਵੇਂ ਸੋਹਣੇ ਆ, ਤੇ ਆ ਜਿਹੜੇ ਆ ਨਾ ਮੇਰੇ ਮੁੰਡੇ ਦਾ ਜਿਹੜਾ ਪਜਾਮਾ ਕੁੜਤਾ ਲਾਇਆ ਇਦੋਂ ਵਧੀਆ ਵਧੀਆ ਤੇ ਮੈਂ ਨੌਕਰਾਂ ਨੂੰ ਲਿਆ ਕੇ ਦਿੱਤੇ ਸੀ ਨਵੇਂ ਸਾਲ ਤੇ।
ਹਾਂਜੀ।
ਹੈਂ, ਤੇ ਆ ਕੋਈ ਕੱਪੜੇ ਪਾਉਣ ਵਾਲੇ ਆ? ਖਰੀਦਣ ਲੱਗੀ ਨੂੰ ਨਾ ਸੰਗ ਆਈ, ਉਹ ਇਹੋ ਜਿਹੇ ਪਾਉਂਦੀ ਤੇਰੀ ਭਰਜਾਈ।
ਮੰਮੀ, ਕਿੰਨੇ ਸੋਹਣੇ ਸੋਹਣੇ ਸੂਟ ਆ, ਉਹ ਗੱਲ ਤੁਹਾਡੇ ਤੇ ਨੱਕ ਤੇ ਨਹੀਂ ਚੜਦੇ ਹੈਗੇ।
ਤੈਨੂੰ ਸੋਹਣੇ ਲੱਗਦੇ ਪੇਕਿਆਂ ਦੇ ਆ ਨਾ, ਸੱਸ ਨੇ ਇਹੋ ਜਿਹੇ ਤੈਨੂੰ ਬਣਾ ਕੇ ਦਿੱਤੇ ਹੋਣ ਤੇ ਫੇਰ ਤੈਨੂੰ ਪਤਾ ਲੱਗੇ ਵੀ ਸੋਹਣੇ ਆ ਕਿ ਸੋਹਣੇ ਆ, ਫਿਰ ਤੂੰ ਵੀ ਚੁੱਕ ਚੁੱਕ ਮਾਰਨੀਆਂ ਮਾਰਨੇ ਆ।
ਕਿੰਨਾ ਕੋ ਮੰਮੀ ਹੁਣ ਭਾਬੀ ਲੈ ਕੇ ਆਏ ਐਟ ਏ ਟਾਈਮ, ਤੁਸੀਂ ਸਾਰੇ ਕੰਮ ਕਹੇ ਐਟ ਏ ਟਾਈਮ ਉਹਨਾਂ ਨੇ ਉਹ ਕੰਮ ਕੀਤੇ ਆ ਤੇ ਫਿਰ ਵੀ ਤੁਸੀਂ ਉਹ ਗੱਲ ਗੱਲਾਂ ਕਰਨ ਦੇ ਜੇ।
ਜਦੋਂ ਤੇ ਨਾ ਵਿਹਾਰਾਂ ਦਾ ਵਿਹਾਰ ਕਰਨੇ ਹੋਣ ਉਦੋਂ ਤੇ ਸਾਡੇ ਹੈ ਹੀ ਨਹੀਂ ਰਿਵਾਜ, ਤੇ ਜੇ ਹੋਵੇ ਮਨ 'ਚ ਚਾਅ ਵੀ ਮੈਂ ਕਰਨੇ ਆ ਤੇ ਫਿਰ ਤੇ ਸਾਰਾ ਪਤਾ ਹੁੰਦਾ।
ਨਹੀਂ ਪਰ ਮੰਮੀ ਹੁਣ ਤੇ ਆਹ ਚੀਜ਼ਾਂ ਤੇ ਬੜੀਆਂ ਸੋਹਣੀਆਂ ਆਈਆਂ, ਉਹ ਗੱਲ ਨਾ ਕਿ ਤੁਹਾਡੇ ਨੱਕ ਤੇ ਨਹੀਂ ਚੜਨ ਦੀਆਂ ਹੈਗੀਆਂ।
ਤੇ ਪਾਉਣੇ ਆ ਇਹੋ ਜਿਹੇ ਮੇਰੇ ਮੁੰਡਿਆਂ ਨੇ ਜਿਹੋ ਜਿਹੇ ਪਜਾਮੇ ਕੁੜਤੇ ਆਏ ਉਹ ਤੇ ਇਦੋਂ ਵਧੀਆ ਵਧੀਆ ਤੇ ਮੈਂ ਨੌਕਰਾਂ ਨੂੰ ਦਿੱਤੇ ਨਵੇਂ ਸਾਲ ਤੇ ਬਣਾ ਕੇ।
ਹਰ ਇੱਕ ਚੀਜ਼ ਸੋਹਣੀ ਲਿਆਂਦੀ।
ਆ ਪਾਉਣੇ ਕਿਸੇ ਨੇ? ਤੇ ਤੈਨੂੰ ਤੇਰੇ ਫੇਰ ਵੀ ਚੰਗੇ ਆ, ਮੂੰਹ ਮੱਥੇ ਲੱਗਦੇ, ਤੈਨੂੰ ਇਨਸਾਨ ਸਮਝਦੇ ਤੇ ਸਾਨੂੰ ਕੀ ਸਮਝਦੇ ਆ? ਅਸੀਂ ਜਾਨਵਰ ਹੀ ਆ ਵੀ ਜਿਹੋ ਜਿਹੇ ਪਾ ਲੋ ਘਰੋਂ ਕੱਢ ਕੇ ਲੈ ਆਈ ਆ, ਵੀ ਜਿਹੋ ਜਿਹੇ ਹੈਗੇ ਆ ਤੇ ਕੋਈ ਨੀ ਧੱਕ ਨਹੀਂ ਸਾਡੇ, ਸਾਨੂੰ ਤੇ ਪਤਾ ਹੀ ਨਹੀਂ ਰਿਵਾਜਾਂ ਦਾ।
ਚਲੋ ਭਾਬੀ ਸੁਣ ਲੈਣਗੇ ਹੁਣ। ਚਲੋ ਕੋਈ ਨੀ, ਤੁਸੀਂ ਜਿਹੜਾ ਗੁੱਸਾ ਕੱਢਣਾ ਹੁਣ ਮੇਰੇ ਤੇ ਬਾਅਦ ਚ ਕੱਢ ਲਿਓ, ਭਾਬੀ ਨਾ ਸੁਣ ਲੈਣ।
ਅੱਛਾ ਤੇਰੇ ਸੂਟ ਤੇ ਲੈਣ ਦੇ ਚੱਲ ਤੇਰੇ ਪਾਉਣ ਵਾਲੇ, ਤੇ ਮੇਕਅਪ ਦਾ ਸਮਾਨ ਨਹੀਂ ਚਾਹੀਦਾ? ਸੁਹਾਗ ਭਾਗ ਦਾ ਇਹ ਵਰਤ ਹੁੰਦਾ ਵਾ।
ਤੇ ਮੰਮੀ ਉਹ ਭਾਬੀ ਨੇ ਮੈਨੂੰ ਪੈਸੇ ਦੇ ਜਾਣੇ ਸੀ ਨਾ ਵਰਤ ਵਾਸਤੇ, ਤੁਸੀਂ ਤੇ ਉਹ ਗੱਲ ਨਾਲ ਗੱਲਾਂ ਚੁੱਕਦੇ ਹੋ।
ਨਹੀਂ ਪੈਸੇ ਦੇ ਜਾਣੇ ਸੀ ਤੇ ਪੈਸੇ ਖਰਚ ਕੇ ਚੀਜ਼ ਨਾ ਲਿਆਂਦੀ ਗਈ ਜਿਹੜੀ ਵੇਖਣੀ ਕਿਤੇ ਮੇਰੇ ਸ਼ਰੀਕੇ ਚ ਭੈਣ ਭਰਾਵਾਂ ਨੇ।
ਸਾਰਾ ਕੁਝ ਲਿਆਂਦਾ, ਫਲ ਫਰੂਟ ਸਾਰਾ ਕੁਝ ਭਾਬੀ ਲੈ ਕੇ ਆਏ ਫਿਰ ਤੇ।
ਆ ਆ ਵੇ ਆ ਫੈਣੀਆਂ ਕਿਹਦੀਆਂ ਨਾਸਾਂ ਚ ਦੇਣੀਆਂ? ਆਖਣੀ ਜੂਠੀਆਂ ਘਰੋਂ ਚੁੱਕ ਲਿਆਂਦੀਆਂ ਵਾ।
ਮੰਮੀ ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ, ਆਉਂਦੇ ਆਉਂਦੇ ਭਾਬੀ ਨੇ ਸਾਰਾ ਕੁਝ ਲਿਆ ਵਾ।
ਆਹੋ ਤੇ ਆ ਵੇ ਸੇਬ ਜਿਹੜੇ ਰੇਹੜੀਆਂ ਤੇ ਚਾਰ ਚਾਰ ਕਿੱਲੋ ਸੌ ਦੇ ਵਿਕਣ ਡਏ ਆ, ਉਹ ਇੱਕ ਕਿੱਲੋ ਸੇਬ ਮਾਰੇ ਤੇਰੇ ਮੱਥੇ।
ਤੁਹਾਡੇ ਨਾਲ ਨੀ ਮੰਮੀ ਕੋਈ ਵਾਰੀ ਆ ਸਕਦਾ, ਆਪਾਂ ਨੀ ਕੋਈ ਕਹਿ ਸਕਦੇ ਤੁਹਾਨੂੰ। ਤੁਹਾਨੂੰ ਤਾਂ ਬਸ ਇੱਕ ਲਾਲਚ ਆ ਕਿ ਮੇਰੇ ਘਰੇ ਆ ਜੇ ਸਾਰਾ ਕੁਝ ਹਨਾ। ਜੇ ਤੁਸੀਂ ਵਰਤ ਰਖਵਾਉਣਾ ਹੁੰਦਾ ਨਾ ਮੰਮੀ, ਤੁਸੀਂ ਆਪਣੇ ਕੋਲ ਰਖਾ ਲੈਣਾ ਸੀ।
ਮੈਨੂੰ ਕੋਈ ਲਾਲਚ ਨੀ ਗਾ, ਮੈਂ ਤੇ ਆ ਵਿਹਾਰ ਆਂਢ ਗੁਆਂਢ ਜਾਂਦੀਆਂ, ਮੈਂ ਸੱਦਦੀਆਂ ਸਾਰੀਆਂ ਮੇਰੀਆਂ ਭੈਣਾਂ ਤੇ ਕਿਤੇ ਮਾਰ ਖੁਸ਼ ਹੋ ਕੇ ਉਹਨਾਂ ਦੀਆਂ ਭਰਜਾਈਆਂ ਮਾਵਾਂ ਲੈ ਲੈ ਆਉਂਦੀਆਂ, ਕਿਤੇ ਮੈਂ ਨੀ ਕਮਾਲ ਦੀਆਂ ਚੀਜ਼ਾਂ।
ਮੇਰੀ ਗੱਲ ਸੁਣੋ, ਜੇ ਤੁਸੀਂ ਵਰਤ ਰਖਵਾਉਣਾ ਹੁੰਦਾ ਨਾ,
ਤੇ ਮੈਂ ਹੁਣ ਉੱਥੇ ਕੀ ਵਿਖਾਊਂ ਸ਼ਰੀਕੇ 'ਚ?
ਮੇਰੀ ਭਰਜਾਈ ਨੀ ਲਿਆਈ, ਮੇਰੀ ਭਰਜਾਈ ਸਾਰਾ ਕੁਝ ਲਿਆਈ ਆ।
ਤੇ ਮੈਂ ਵਿਖਾਵਾਂ ਕੀ ਹੈ ਕੀ ਆ ਜਿਹੜਾ ਵਿਖਾਵਾਂ ਸ਼ਰੀਕੇ 'ਚ?
ਉਹ ਗੱਲ ਨਾ ਬਸ ਇੱਕ ਤੁਹਾਨੂੰ ਲਾਲਚ ਆ ਤੇ ਜੋ ਕੁਝ ਆ ਮੇਰੇ ਘਰੇ ਆ ਜੇ, ਤੁਹਾਡੇ ਨਾਲ ਨੀ ਕੋਈ ਵਾਰੇ ਆ ਸਕਦਾ।
ਰਮਨ ਰਮਨ ਹੁਣ ਤੂੰ ਬਣ ਕੇ ਰੋਣ ਦਾ ਨਾਟਕ ਕਰਨਾ, ਠੀਕ ਹੈ? ਤੇ ਤੇਰੀ ਸੱਸ ਨੇ ਤੈਨੂੰ ਇਹ ਗੱਲ ਕਹੀ ਹੈ ਹਨਾ, ਤੇ ਮੈਂ ਇਹਨੂੰ ਰੌਲਾ ਸੁਣਦਾ ਹੁੰਦਾ ਵਾ।
ਆ ਕੋਈ ਸੂਟ ਆ? ਕਹਿੰਦੀ ਬੜੇ ਸੋਹਣੇ ਮੇਰੀ ਭਰਜਾਈ ਇੱਥੋਂ ਲਿਆਈ ਉੱਥੋਂ ਲਿਆਈ। ਆ ਵੇਖੀ ਤੂੰ ਫੈਣੀਆਂ ਹੈਂ, ਆ ਸੇਬ ਜਿਹੜੇ ਹੁਣ ਰੇਹੜੀਆਂ ਤੇ ਵੀ ਚਾਰ ਚਾਰ ਕਿੱਲੋ ਵਿਕਣ ਡਏ ਸੌ ਦੇ, ਤੇ ਇੱਕ ਕਿੱਲੋ ਸੇਬ ਹੀ ਹੈਂ, ਆ ਕੇਲੇ ਹੀ। ਮੈਂ ਦੱਸ ਭੈਣ ਭਰਾਵਾਂ ਨੂੰ ਸੱਦ ਕੇ ਤੇ ਮੇਰੀਆਂ ਭੈਣਾਂ ਮੇਰੇ ਸ਼ਰੀਕੇ 'ਚ ਮੈਨੂੰ ਸੱਦ ਸੱਦ ਚੀਜ਼ਾਂ ਵਿਖਾਉਂਦੀਆਂ ਤੇ ਮੈਂ ਅੱਜ ਕਿੱਥੇ ਨੱਕ ਦੇਵਾਂ?
ਪਤਾ ਨੀ ਕੋਈ ਹਾਲ ਨੀ ਉਹ ਮੰਮੀ ਦਾ ਵੀ ਹੈ, ਜੇ ਸਾਰਾ ਕੁਝ ਦੇ ਦਿੱਤਾ ਵਾ ਭਾਬੀ ਹੋਣਾ ਸਾਰਾ ਕੁਝ ਲਿਆਂਦਾ, ਉਹਨਾਂ ਨੂੰ ਕਿਹੜਾ ਪਤਾ ਕਿਹੜੀ ਕਿਹੜੀ ਚੀਜ਼ ਜਾਣੀ ਹੈਗੀ ਆ।
ਆਹ ਹੀ ਫੈਣੀਆਂ ਹਾਏ ਹਮ।
ਏਦਾਂ ਦਾ ਕੋਈ ਹਾਲ ਨੀ, ਇਹਨਾਂ ਦਾ ਲਾਲਚ ਵੱਧਦਾ ਹੀ ਜਾਂਦਾ, ਵੱਧਦਾ ਹੀ ਜਾਂਦਾ। ਜੇ ਉਹ ਮੇਕਅਪ ਦਾ ਸਮਾਨ ਨੀ ਲਿਆਂਦਾ ਤੇ ਉਹਨਾਂ ਨੇ ਪੈਸੇ ਤਾਂ ਦਿੱਤੇ ਹੀ ਨਾ, ਫਿਰ ਕਿਹੜੀ ਗੱਲ ਸੀ, ਚੱਲ ਮੈਂ ਜਾ ਕੇ ਬਾਜ਼ਾਰੋਂ ਲੈ ਆਉਂਦੀ। ਉਹ ਗੱਲ ਨਾ ਜੇ ਸੇਬ ਲਿਆਂਦੇ ਆ, ਹਾਂ ਵੀ ਇਹ ਇੰਨੇ ਕੁ ਲਿਆਂਦੇ ਆ, ਕਿ ਕੋਈ ਹਾਲ ਨੀ ਆ ਮੰਮੀ ਦਾ। ਇਹ ਇਹ ਨਾ ਮੇਰੀ ਮੰਮੀ ਜਿਹੜੀ ਆ ਨਾ, ਉਹ ਲਾਲਚ ਇੰਨਾ ਕਰਨ ਲੱਗ ਪਏ ਆ ਨਾ ਇਹ ਵਾਲੇ, ਕੋਈ ਹਿਸਾਬ ਨੀ, ਚੀਜ਼ ਆਈ ਜਾਵੇ ਆਈ ਜਾਵੇ ਮੇਰੇ ਵੱਲ ਆਈ ਜਾਵੇ ਬਸ।
ਰਮਨ ਕੀ ਹੋਇਆ ਵਾ?
ਕਿੰਨੀ ਸੋਹਣੀ ਸੋਹਣੀ ਚੀਜ਼ ਲਿਆਂਦੀ। ਕੁਝ ਨੀ ਭਾਬੀ,
ਕੀ ਹੋਇਆ ਤੇ ਬੜੀ ਸੱਸ ਤੇਰੀ ਬੋਲਣ ਡਈ, ਰੋਣ ਕਿਉਂ ਡਈ ਆ? ਕੀ ਹੋਇਆ ਈ?
ਕੁਝ ਨੀ ਭਾਬੀ, ਉਹ ਹੀ ਜਿਹੜੀਆਂ ਚੀਜ਼ਾਂ ਲਿਆਂਦੀਆਂ ਤੁਸੀਂ ਸੂਟ ਲਿਆਂਦੇ ਉਹਨਾਂ ਵੱਲੋਂ ਕਹਿਣ ਦੇ।
ਚੁੱਪ ਕਰ, ਕੋਈ ਗੱਲ ਨੀ।
ਲੈ ਇਹ ਕੀ ਕੀ ਕਹਿੰਦੇ ਆ, ਸਹੀ ਨਹੀਂ ਹੈਗੇ?
ਕਹਿੰਦੇ ਸਹੀ ਨਹੀਂ ਲਿਆਂਦੇ ਹੈਗੇ ਇਹਨਾਂ ਨੇ ਚੀਜ਼ਾਂ।
ਹੱਦ ਹੋ ਗਈ ਰਮਨ, ਵੇਖ ਲੈ ਇੱਕ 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 ਸੂਟ ਜਿਹੜਾ ਸੀ ਨਾ ਘਰ ਚ, ਤੈਨੂੰ ਪਤਾ ਵਿਆਹ ਦੇ ਪਏ ਸੀਗੇ।
ਭਾਬੀ, ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ, ਤੁਸੀਂ ਜਿੰਨਾ ਦੇਈ ਜਾਓਗੇ ਉਹਨਾਂ ਦਾ ਲਾਲਚ ਵਧਣਾ ਹੈਗਾ, ਤੁਸੀਂ ਜਾਣ ਕੇ ਜ਼ਿਆਦਾ ਸਮਾਨ ਦਿੰਦੇ ਹੋ।
ਪਰ ਵਰਤ ਜਿਹੜਾ ਦਿਨ ਤਿਉਹਾਰ ਆ, ਇਹ ਲਾਲਚ ਦਾ ਤਿਉਹਾਰ ਥੋੜਾ। ਰਮਨ, ਮੇਰੀ ਗੱਲ ਸੁਣ, ਕੋਈ ਗੱਲ ਨਹੀਂ ਆ, ਇਹ ਪੁੱਤ ਦਿਨ ਤਿਉਹਾਰ ਹੁੰਦੇ ਆ, ਲੈਣ ਦੇਣ ਦੇ ਥੋੜਾ ਹੁੰਦੇ ਆ।
ਥੋੜਾ ਵਾ।
ਇਹ ਤੇ ਦਿਨ ਤਿਉਹਾਰ ਬਣੇ ਆ ਕਿ ਵਿਹਾਰ ਬਣੇ ਆ ਹਨਾ, ਜਿੱਦਾਂ ਵੀ ਆ।
ਇਹਨਾਂ ਨੇ ਤੇ ਬਣਾਏ ਆ ਨਾ ਲੈਣ ਦੇਣ ਦੇ।
ਹੁਣ ਸਾਨੂੰ ਤੇ ਪਤਾ ਨਹੀਂ, ਤੈਨੂੰ ਪਤਾ ਸਾਨੂੰ ਤੇ ਜੋ ਪ- ਲੱਗਾ ਹੀ ਸਾਰਾ ਕੁਝ ਲੈ ਕੇ ਆਏ ਆ। ਇੱਕ ਇੱਕ ਅੱਧੀ ਜ਼ਬਾਨ ਨਾਲ ਤੂੰ ਫੋਨ ਕੀਤਾ, ਉਸੇ ਵੇਲੇ ਹੀ ਆ ਗਏ ਆ। ਫਿਰ ਆਹ ਗੱਲ ਥੋੜਾ ਬਣਦੀ ਹੁੰਦੀ ਹੈ। ਹੁਣ ਮੈਂ ਸਾਰਾ ਕੁਝ ਸੁਣ ਲਿਆ ਵਾ ਜੋ ਮਾਸੀ ਬੋਲਣ ਡਏ ਆ, ਤੇ ਕਿੰਨਾ ਕਿੰਨਾ ਗੰਦਾ ਲੱਗਦਾ ਏਦਾਂ ਯਾਰ।
ਉਹਨਾਂ ਨੂੰ ਲਾਲਚ ਆ ਨਾ।
ਉਹ ਤੇ ਕਹਿਣ ਡੇ ਵੀ ਹੁਣ ਦਿਨ ਤਿਉਹਾਰ ਤੇ ਸੁੱਖ ਨਾਲ ਤੁਰੇ ਹੀ ਰਹਿਣੇ ਆ, ਤੇ ਧੀਆਂ ਦੇ ਵਿਆਹ ਤੋਂ ਤੇ ਮੁੜ ਕੇ ਤੇ ਦਿਨ ਤਿਉਹਾਰ ਚੱਲਦੇ ਹੀ ਰਹਿੰਦੇ ਆ ਵੀ ਇੱਕ ਆ ਗਿਆ, ਇੱਕ ਚਲ ਗਿਆ।
ਉਹ ਹੀ ਨਾ, ਕਦੀ ਕੋ ਦੇਤਾ, ਕਦੀ ਕੋ ਦੇਤਾ, ਕਦੀ ਕੋ ਦੇਤਾ, ਏਦਾਂ ਹੀ ਆਉਣਾ ਵਾ ਤੇ ਇਹਨਾਂ ਦਾ ਸਗੋਂ ਸਗੋਂ ਜ਼ਿਆਦਾ ਲਾਲਚ ਵੱਧਦਾ ਜਾਂਦਾ ਵਾ।
ਨਾਲ ਧੀਆਂ ਤੇ ਸਾਰੀ ਉਮਰ ਲੈਣਾ ਨਾਲੇ ਵਰਤ ਤੇ ਇੱਕ ਵਿਹਾਰ ਬਣਿਆ ਵਾ ਹਨਾ, ਇਹ ਦੇਣ ਲੈਣ ਦਾ ਥੋੜਾ ਕੋਈ ਹੈਗਾ ਵੀ ਦੇਣ ਲੈਣ ਦਾ ਰੀਤੀ ਰਿਵਾਜ ਆ।
ਉਹ ਹੀ ਨਾ।
ਇਹ ਤੇ ਵਰਤ ਤੇ ਇੱਕ ਚਲੋ ਪਰੰਪਰਾ ਵਾ ਵੀ ਇਹ ਏਦਾਂ ਰੱਖਦੇ ਆ, ਪਰ ਫਿਰ ਵੀ ਚੱਲ ਏਦਾਂ ਨੂੰ ਬਸ ਸਿੱਖ ਧਰਮ ਚ ਨਹੀਂ ਰੱਖਦੇ, ਪਰ ਤੇਰੇ ਕਹਿਣ ਤੇ ਫਿਰ ਵੀ ਆਏ ਆ।
ਫਿਰ ਵੀ ਤੁਸੀਂ ਵਰਤ ਲਿਆਂਦਾ, ਪਰ ਉਹਨਾਂ ਨੇ ਕਿਹੜਾ ਕਦਰ ਤੁਹਾਡੀ ਪਾ ਲਈ ਹੈ।
ਮੈਂ ਕਰਦੀ ਆ ਨਾ ਗੱਲ, ਕਰਕੇ ਜਾਨੀ ਆ ਮੈਂ, ਏਦਾਂ ਤਾਂ ਨਹੀਂ ਚੱਲੀ ਹੈਗੀ।
ਚਲੋ ਤੁਸੀਂ ਹੁਣ ਕੀ ਗੱਲ ਕਰਨੀ, ਰਹਿਣ ਦਿਓ।
ਨਹੀਂ, ਆਹ ਗੱਲ ਥੋੜਾ ਬਣਦੀ ਹੁੰਦੀ ਆ, ਬੰਦੇ ਨੂੰ ਸਮਝ ਚਾਹੀਦੀ ਥੋੜੀ। ਕੱਲ ਨੂੰ ਆਪਣੀ ਕੁੜੀ ਨੂੰ ਦਿਆ ਕਰਨਗੇ, ਪਤਾ ਲੱਗੂਗਾ ਨਾ। ਚੱਲ ਠੀਕ ਹੈ, ਮੈਂ ਕਰਦੀ ਉਹਨਾਂ ਨਾਲ ਗੱਲ ਫਿਰ ਤੂੰ।
ਚਲੋ।